ਸਤਿ ਸ਼੍ਰੀ ਅਕਾਲ ਜੀ। ਹਵਾਈ ਅੱਡੇ ਤੇ ਇੱਕ ਸਫਾਈ ਕਰਨ ਵਾਲੇ ਮੁੰਡੇ ਨੇ ਵੇਖਿਆ ਕਿ ਇੱਕ ਬੁੱਢੀ ਔਰਤ ਕਾਫੀ ਦੇਰ ਤੋਂ ਇੱਕ ਜਗ੍ਹਾ ਤੇ ਬੈਠੀ ਹੋਈ ਆ ਤੇ ਉਹ ਵਾਰ-ਵਾਰ ਅੰਦਰ ਨੂੰ ਵੇਖੀ ਜਾ ਰਹੀ ਆ। ਉਸ ਔਰਤ ਨੂੰ ਬੈਠੇ-ਬੈਠੇ ਕਈ ਘੰਟੇ ਹੋ ਚੁੱਕੇ ਸੀ, ਪਰ ਨਾ ਤਾਂ ਉਹਨੂੰ ਕੋਈ ਲੈਣ ਆਇਆ ਤੇ ਨਾ ਹੀ ਉਹਦੇ ਨਾਲ ਕਿਸੇ ਨੂੰ ਉਸ ਸਫਾਈ ਕਰਨ ਵਾਲੇ ਮੁੰਡੇ ਨੇ ਵੇਖਿਆ ਸੀ। ਉਹ ਸਫਾਈ ਕਰਨ ਵਾਲਾ ਮੁੰਡਾ ਅਰਮਾਨ ਜਦੋਂ ਸਵੇਰੇ ਆਪਣੀ ਡਿਊਟੀ ਤੇ ਆਇਆ ਤਾਂ ਉਹਨੇ ਉਸ ਬੁੱਢੀ ਔਰਤ ਨੂੰ ਉੱਥੇ ਬੈਠਿਆਂ ਵੇਖਿਆ ਤੇ ਹੁਣ ਤਾਂ ਉਹਦਾ ਲੰਚ ਦਾ ਟਾਈਮ ਹੋ ਗਿਆ ਸੀ, ਪਰ ਹੁਣ ਤੱਕ ਉਹ ਬੁੱਢੀ ਔਰਤ ਉੱਥੇ ਹੀ ਬੈਠੀ ਸੀ ਤੇ ਦਰਦ ਭਰੀਆਂ ਨਜ਼ਰਾਂ ਨਾਲ ਹਵਾਈ ਅੱਡੇ ਦੇ ਅੰਦਰ ਵੱਲ ਲਗਾਤਾਰ ਵੇਖੀ ਜਾ ਰਹੀ ਸੀ, ਜਿਵੇਂ ਕਿਸੇ ਦਾ ਇੰਤਜ਼ਾਰ ਕਰ ਰਹੀ ਹੋਵੇ। ਉਸ ਬੁੱਢੀ ਔਰਤ ਨੂੰ ਇਸ ਅਵਸਥਾ ਵਿੱਚ ਵੇਖ ਕੇ ਸਫਾਈ ਕਰਮਚਾਰੀ ਨੂੰ ਉਸ ਉੱਤੇ ਤਰਸ ਆ ਗਿਆ ਤੇ ਉਸ ਬੁੱਢੀ ਔਰਤ ਦੇ ਕੋਲ ਜਾ ਕੇ ਕਹਿਣ ਲੱਗਾ, ਬੇਬੇ, ਤੁਸੀਂ ਕਿੱਥੇ ਜਾਣਾ ਆ ਤੇ ਇੱਥੇ ਤੁਸੀਂ ਕਿਹਦੇ ਨਾਲ ਆਏ ਹੋ? ਇੱਥੇ ਤੁਸੀਂ ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਅਰਮਾਨ ਦੇ ਸਵਾਲ ਤੇ ਉਹ ਬੁੱਢੀ ਔਰਤ ਬੋਲੀ, ਪੁੱਤ, ਮੇਰਾ ਪੁੱਤਰ ਹੁਣੇ ਅੰਦਰ ਗਿਆ ਆ, ਪਤਾ ਨਹੀਂ ਉਹਨੂੰ ਕਿਉਂ ਇੰਨਾ ਸਮਾਂ ਲੱਗ ਰਿਹਾ ਆ ਬਾਹਰ ਆਉਣ ਵਿੱਚ। ਕੀ ਤੂੰ ਅੰਦਰ ਜਾ ਕੇ ਪਤਾ ਕਰ ਸਕਦਾ ਆ ਕਿ ਉਹ ਅਜੇ ਤੱਕ ਕਿਉਂ ਨਹੀਂ ਵਾਪਸ ਆਇਆ? ਦਰਅਸਲ ਮੈਂ ਆਪਣੇ ਪੁੱਤਰ ਦੇ ਨਾਲ ਹੀ ਇੱਥੇ ਆਈ ਆ। ਉਹ ਮੈਨੂੰ ਆਪਣੇ ਨਾਲ ਮੁੰਬਈ ਲੈ ਕੇ ਜਾ ਰਿਹਾ ਆ। ਜੇ ਹੋ ਸਕੇ ਤਾਂ ਮੇਰੇ ਪੁੱਤ ਨੂੰ ਬੁਲਾ ਦੇ, ਉਹ ਅੰਦਰ ਗਿਆ ਆ, ਪਤਾ ਨਹੀਂ ਕਿਵੇਂ ਇੰਨਾ ਸਮਾਂ ਲੱਗ ਗਿਆ, ਸ਼ਾਇਦ ਆਉਂਦਾ ਹੀ ਹੋਵੇਗਾ। ਉਦੋਂ ਹੀ ਅਰਮਾਨ ਬੋਲਿਆ, ਬੇਬੇ, ਤੁਹਾਡਾ ਪੁੱਤ ਜਦੋਂ ਆ ਜਾਵੇ ਉਦੋਂ ਤੁਸੀਂ ਉਹਦੇ ਨਾਲ ਚਲੇ ਜਾਣਾ। ਜੇ ਤੁਹਾਨੂੰ ਭੁੱਖ ਲੱਗੀ ਹੋਵੇ ਤਾਂ ਮੈਂ ਤੁਹਾਡੇ ਲਈ ਕੁਝ ਖਾਣ ਨੂੰ ਲੈ ਆਵਾਂ। ਉਹ ਬਜ਼ੁਰਗ ਔਰਤ ਹੱਥ ਜੋੜ ਕੇ ਮੁਸਕਰਾਉਂਦੇ ਹੋਏ ਬੋਲੀ, ਨਹੀਂ ਬੇਟਾ, ਤੇਰਾ ਬਹੁਤ ਬਹੁਤ ਧੰਨਵਾਦ ਜੋ ਤੂੰ ਮੈਨੂੰ ਖਾਣੇ ਦੇ ਲਈ ਪੁੱਛਿਆ ਤਾਂ ਸਹੀ, ਪਰ ਤੂੰ ਪਰੇਸ਼ਾਨ ਨਾ ਹੋ, ਮੇਰਾ ਪੁੱਤ ਕਿਸੇ ਵੀ ਸਮੇਂ ਆਉਂਦਾ ਹੋਵੇਗਾ ਤੇ ਜੇ ਮੈਂ ਉਸ ਨੂੰ ਇੱਥੇ ਨਾ ਮਿਲੀ ਤਾਂ ਉਹ ਪਰੇਸ਼ਾਨ ਹੋ ਜਾਵੇਗਾ, ਇਸ ਲਈ ਮੈਂ ਇੱਥੋਂ ਕਿਤੇ ਨਹੀਂ ਜਾਣਾ। ਅਰਮਾਨ ਸਮਝ ਚੁੱਕਿਆ ਸੀ ਕਿ ਹੁਣ ਇਸ ਬਜ਼ੁਰਗ ਮਾਤਾ ਦਾ ਪੁੱਤ ਕਦੇ ਵਾਪਸ ਨਹੀਂ ਆਊਗਾ। ਉਹ ਬੋਲਿਆ, ਬੇਬੇ, ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਬੋਲਾਂ, ਇੱਥੇ ਰੋਜ਼ ਤੀਸਰੇ ਦਿਨ ਇਵੇਂ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਜਿਹਦਾ ਪੁੱਤ, ਨੂੰਹ ਜਾਂ ਉਹਦੇ ਬੱਚੇ ਉਹਨੂੰ ਇੱਥੇ ਛੱਡ ਕੇ ਚਲੇ ਜਾਂਦੇ ਨੇ, ਤੇ ਇਹੀ ਨਹੀਂ ਕਦੀ ਮੰਦਰ ਵਿੱਚ, ਕਦੀ ਸੜਕਾਂ ਤੇ, ਇਵੇਂ ਹੀ ਅੱਜਕੱਲ੍ਹ ਦੇ ਬੱਚੇ ਆਪਣੇ ਮਾਂ-ਬਾਪ ਨੂੰ ਕਿਤੇ ਵੀ ਛੱਡ ਕੇ ਚਲੇ ਜਾਂਦੇ ਨੇ। ਇਸ ਤੇ ਉਹ ਬੇਬੇ ਥੋੜਾ ਨਾਰਾਜ਼ ਹੁੰਦੀ ਹੋਈ ਬੋਲੀ, ਨਹੀਂ ਪੁੱਤ, ਤੂੰ ਅਜਿਹਾ ਕਿਵੇਂ ਕਹਿ ਸਕਦਾ ਆ? ਤੂੰ ਮੇਰੇ ਪੁੱਤ ਨੂੰ ਜਾਣਦਾ ਨਹੀਂ ਆ, ਫਿਰ ਤੂੰ ਇਹ ਕਿਵੇਂ ਕਹਿ ਸਕਦਾ ਅੱਜ ਮੇਰਾ ਪੁੱਤ ਮੈਨੂੰ ਇੱਥੇ ਛੱਡ ਕੇ ਚਲਾ ਗਿਆ? ਜੇ ਤੂੰ ਸੱਚ ਵਿੱਚ ਮੇਰੀ ਮਦਦ ਕਰਨਾ ਚਾਹੁੰਦਾ ਤਾਂ ਅੰਦਰ ਜਾ ਕੇ ਵੇਖ, ਉਹ ਅੰਦਰ ਹੀ ਕਿਤੇ ਹੋਊਗਾ। ਅਰਮਾਨ ਅੰਦਰ ਵੇਖ ਕੇ ਆਇਆ ਤੇ ਆ ਕੇ ਬੋਲਿਆ, ਵੇਖਿਆ ਬੇਬੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਤੁਹਾਡਾ ਮੁੰਡਾ ਅੰਦਰ ਕਿਤੇ ਨਹੀਂ ਆ। ਇਹ ਸੁਣ ਕੇ ਉਹ ਥੋੜੀ ਜਿਹੀ ਪਰੇਸ਼ਾਨ ਹੋ ਗਈ, ਫਿਰ ਵੀ ਉਹ ਖੁਦ ਨੂੰ ਸਮਝਾਉਂਦੀ ਹੋਈ ਬੋਲੀ, ਕੋਈ ਗੱਲ ਨਹੀਂ, ਹੋ ਸਕਦਾ ਆ ਕੋਈ ਕੰਮ ਆ ਗਿਆ ਹੋਵੇ, ਥੋੜੀ ਦੇਰ ਬਾਅਦ ਆ ਜਾਊਗਾ। ਹੁਣ ਅਰਮਾਨ ਵਾਪਸ ਆਪਣੇ ਕੰਮ ਵਿੱਚ ਲੱਗ ਗਿਆ ਤੇ ਹੁਣ ਹੌਲੀ-ਹੌਲੀ ਸ਼ਾਮ ਢਲਣ ਲੱਗੀ ਸੀ ਤੇ ਅਰਮਾਨ ਆਪਣੇ ਘਰ ਜਾਣ ਨੂੰ ਤਿਆਰ ਸੀ। ਹਨੇਰਾ ਹੋਣ ਲੱਗਾ ਸੀ ਤੇ ਹਵਾਈ ਅੱਡੇ ਦੀਆਂ ਲਾਈਟਾਂ ਵੀ ਜਗ ਗਈਆਂ ਸੀ।
ਹੁਣ ਗਰਮੀ ਕੁਝ ਘੱਟ ਸੀ, ਸ਼ਾਮ ਦੇ ਸਮੇਂ ਥੋੜ੍ਹੀ ਥੋੜ੍ਹੀ ਠੰਡ ਪੈਣ ਲੱਗੀ ਸੀ। ਵਿਚਾਰੀ ਬੁੱਢੀ ਔਰਤ ਆਪਣੇ ਦੁਪੱਟੇ ਨਾਲ ਖੁਦ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਠੰਡ ਨਾਲ ਕੰਬ ਰਹੀ ਸੀ। ਅਰਮਾਨ ਇੱਕ ਭਲਾ ਇਨਸਾਨ ਸੀ। ਉਹਨੇ ਉਸ ਬਜ਼ੁਰਗ ਔਰਤ ਦੇ ਕੋਲ ਆ ਕੇ ਕਿਹਾ, ਬੇਬੇ, ਤੁਹਾਡਾ ਕੋਈ ਨਾਂ ਪਤਾ, ਤੁਹਾਨੂੰ ਕੁਝ ਪਤਾ ਆ? ਉਹ ਬੋਲੀ, ਪੁੱਤ, ਮੇਰਾ ਨਾਂ ਹਰਜਿੰਦਰ ਕੌਰ ਆ ਤੇ ਮੈਂ ਆਪਣੇ ਪੁੱਤ ਦੇ ਨਾਲ ਇੱਥੇ ਆਈ ਸੀ। ਦਰਅਸਲ ਉਹ ਕੁਝ ਦਿਨ ਪਹਿਲਾਂ ਹੀ ਮੈਨੂੰ ਪਿੰਡ ਤੋਂ ਸ਼ਹਿਰ ਆਪਣੇ ਕੋਲ ਲੈ ਕੇ ਆਇਆ ਸੀ ਤੇ ਹੁਣ ਵੱਡੇ ਸ਼ਹਿਰ ਵਿੱਚ ਉਹਦਾ ਤਬਾਦਲਾ ਹੋ ਗਿਆ ਤਾਂ ਉਹ ਮੈਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਸੀ। ਕਦੋਂ ਦੀ ਮੈਂ ਉਹਦਾ ਇੰਤਜ਼ਾਰ ਕਰ ਰਹੀ ਹਾਂ, ਪਰ ਨਹੀਂ ਆਇਆ। ਸਫਾਈ ਕਰਮਚਾਰੀਆਂ ਨੇ ਉਹਨਾਂ ਦੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ। ਉਹ ਬੋਲਿਆ, ਬੇਬੇ, ਜੇਕਰ ਤੁਹਾਡਾ ਮਨ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਜਾ ਸਕਦੇ ਹੋ। ਮੇਰੇ ਪਰਿਵਾਰ ਵਿੱਚ ਮੇਰੀ ਘਰਵਾਲੀ ਤੇ ਦੋ ਬੱਚੇ ਹਨ। ਜੇਕਰ ਤੁਸੀਂ ਚਾਹੋ ਤਾਂ ਸਵੇਰੇ ਇੱਥੇ ਵਾਪਸ ਆ ਜਾਣਾ। ਇਸ ਉੱਤੇ ਹਰਜਿੰਦਰ ਕੌਰ ਬੋਲੀ, ਨਹੀਂ ਪੁੱਤ, ਜੇ ਮੈਂ ਇੱਥੋਂ ਚਲੀ ਗਈ ਤੇ ਮੇਰਾ ਪੁੱਤਰ ਇੱਥੇ ਆਇਆ ਤਾਂ ਉਹ ਮੈਨੂੰ ਲੱਭੂਗਾ ਤੇ ਜੇ ਮੈਂ ਨਾ ਮਿਲੀ ਤਾਂ ਉਹ ਕਿੰਨਾ ਪਰੇਸ਼ਾਨ ਹੋ ਜਾਊਗਾ। ਤੂੰ ਜਾ ਪੁੱਤ, ਮੈਂ ਠੀਕ ਆਂ। ਅਰਮਾਨ ਹਰਜਿੰਦਰ ਕੌਰ ਨੂੰ ਸ਼ਾਲ ਦਿੰਦਾ ਹੋਇਆ ਬੋਲਿਆ, ਹੁਣ ਤੁਸੀਂ ਮੈਨੂੰ ਪੁੱਤ ਕਹਿ ਹੀ ਰਹੇ ਹੋ ਤਾਂ ਤੁਸੀਂ ਇੱਥੇ ਆਰਾਮ ਨਾਲ ਬੈਠੋ। ਮੈਂ ਆਪਣੇ ਸਾਥੀ ਨੂੰ ਕਹਿ ਜਾਂਦਾ ਹਾਂ, ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਲੱਗੇ ਤਾਂ ਦੱਸ ਦੇਣਾ। ਤੇ ਹਾਂ, ਤੁਸੀਂ ਇਹ ਸ਼ਾਲ ਲੈ ਲਵੋ ਕਿਉਂਕਿ ਰਾਤ ਦੇ ਸਮੇਂ ਠੰਡ ਪੈਣ ਲੱਗਦੀ ਆ, ਖਾਮਖਾ ਤੁਸੀਂ ਬਿਮਾਰ ਹੋ ਜਾਓਗੇ। ਫਿਰ ਉਸ ਬੁੱਢੀ ਔਰਤ ਨੇ ਸ਼ਾਲ ਆਪਣੇ ਉੱਤੇ ਲਈ ਤੇ ਬਹਿ ਗਈ। ਉਹ ਅਰਮਾਨ ਨੂੰ ਲੱਖਾਂ ਦੁਆਵਾਂ ਦੇਣ ਲੱਗੀ। ਹੁਣ ਅਰਮਾਨ ਨੂੰ ਵੀ ਕਾਫੀ ਸਮਾਂ ਹੋ ਗਿਆ ਸੀ ਗਏ ਨੂੰ। ਉਹ ਵੀ ਆਪਣੇ ਘਰ ਦੇ ਲਈ ਨਿਕਲ ਗਿਆ ਸੀ ਤੇ ਆਪਣੇ ਘਰ ਜਾ ਕੇ ਉਹਨੇ ਆਪਣੀ ਘਰਵਾਲੀ ਨੂੰ ਅੱਜ ਦੀ ਘਟਨਾ ਦੇ ਬਾਰੇ ਦੱਸਿਆ। ਇੱਧਰ ਹਰਜਿੰਦਰ ਕੌਰ ਭੁੱਖੀ ਪਿਆਸੀ ਬੈਠੀ ਸੀ ਤੇ ਆਪਣੇ ਪੁੱਤ ਦਾ ਇੰਤਜ਼ਾਰ ਕਰਦੀ ਸੀ। ਠੰਡ ਨਾਲ ਸੁੰਗੜਦੇ ਹੋਏ ਉਸਨੇ ਇਵੇਂ ਹੀ ਪੂਰੀ ਰਾਤ ਬਿਤਾ ਦਿੱਤੀ। ਹੁਣ ਉਹ ਬਹੁਤ ਚਿੰਤਾ ਵਿੱਚ ਸੀ ਕਿਉਂਕਿ ਉਹ ਉੱਥੇ ਆਪਣੇ ਪੁੱਤ ਦੇ ਇਲਾਵਾ ਕਿਸੇ ਹੋਰ ਨੂੰ ਜਾਣਦੀ ਵੀ ਨਹੀਂ ਸੀ। ਇੱਕ ਅਰਮਾਨ ਹੀ ਸੀ ਜਿਹਨੇ ਅੱਗੇ ਵੱਧ ਕੇ ਮਦਦ ਦੇਣੀ ਚਾਹੀ।
ਪਰ ਹੁਣ ਤਾਂ ਉਹ ਵੀ ਨਹੀਂ ਸੀ। ਉਹ ਵਿਚਾਰੀ ਪੂਰੀ ਰਾਤ ਠੰਡ ਵਿੱਚ ਹੀ ਬੈਠੀ ਰਹੀ। ਅਗਲੀ ਸਵੇਰ ਜਦੋਂ ਅਰਮਾਨ ਵਾਪਸ ਆਪਣੇ ਕੰਮ ਤੇ ਆਇਆ ਤਾਂ ਉਹਨੇ ਵੇਖਿਆ ਕਿ ਹਰਜਿੰਦਰ ਕੌਰ ਹਜੇ ਵੀ ਉੱਥੇ ਹੀ ਬੈਠੀ ਹੋਈ ਸੀ। ਅਰਮਾਨ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕੀਤੀ ਤੇ ਪੁੱਛਿਆ, ਬੇਬੇ, ਹਜੇ ਤੱਕ ਤੁਹਾਡਾ ਪੁੱਤ ਨਹੀਂ ਆਇਆ? ਕਿ ਨਹੀਂ ਪੁੱਤ, ਪਤਾ ਨਹੀਂ ਮੇਰਾ ਪੁੱਤਰ ਕਿੱਥੇ ਚਲਾ ਗਿਆ। ਰੋਂਦੀ ਰੋਂਦੀ ਹਰਜਿੰਦਰ ਕੌਰ ਬੋਲੀ ਤਾਂ ਅਰਮਾਨ ਨੇ ਉਹਨਾਂ ਨੂੰ ਪਾਣੀ ਪਿਆ ਕੇ ਸ਼ਾਂਤ ਕੀਤਾ ਤੇ ਬੋਲਿਆ, ਬੇਬੇ, ਮੈਂ ਤੁਹਾਨੂੰ ਨਹੀਂ ਕਿਹਾ ਸੀ, ਪਰ ਮੈਨੂੰ ਕੱਲ੍ਹ ਹੀ ਸ਼ੱਕ ਹੋ ਗਿਆ ਸੀ। ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਡਾ ਮੁੰਡਾ ਤੁਹਾਨੂੰ ਇੱਥੇ ਛੱਡ ਕੇ ਹਮੇਸ਼ਾ ਦੇ ਲਈ ਚਲਾ ਗਿਆ ਆ ਤੇ ਉਹ ਹੁਣ ਤੁਹਾਨੂੰ ਕਦੇ ਲੈਣ ਵਾਪਸ ਨਹੀਂ ਆਵੇਗਾ। ਇਹ ਸੁਣਦਿਆਂ ਹੀ ਹਰਜਿੰਦਰ ਕੌਰ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦੀ ਹਾਲਤ ਦੇਖ ਕੇ ਅਰਮਾਨ ਨੂੰ ਉਹਨਾਂ ਤੇ ਬਹੁਤ ਤਰਸ ਆ ਰਿਹਾ ਸੀ। ਉਹਨੂੰ ਕੁਝ ਨਹੀਂ ਕਿਹਾ। ਉਹ ਸੋਚਣ ਲੱਗਾ ਕਿ ਹੁਣ ਚਾਹੀਦਾ ਇਹ ਹੈ ਕਿ ਮਾਤਾ ਜੀ ਆਪਣੇ ਕਿਸੇ ਜਾਣਕਾਰ ਦੇ ਘਰ ਚਲੇ ਜਾਣਗੇ ਜਾਂ ਫਿਰ ਆਪਣੇ ਘਰ ਵਾਪਸ ਚਲੇ ਜਾਣਗੇ। ਅਰਮਾਨ ਆਪਣਾ ਕੰਮ ਕਰਨ ਦੇ ਲਈ ਚਲਾ ਗਿਆ ਤੇ ਹਰਜਿੰਦਰ ਕੌਰ ਉੱਥੇ ਹੀ ਬੈਂਚ ਤੇ ਬੈਠੀ ਬੈਠੀ ਰੋਂਦੀ ਰਹੀ। ਅਚਾਨਕ ਬੈਂਚ ਤੋਂ ਡਿੱਗ ਪਈ ਤਾਂ ਉੱਥੇ ਲੋਕਾਂ ਦਾ ਇਕੱਠ ਲੱਗ ਗਿਆ ਤੇ ਆਸ-ਪਾਸ ਦੇ ਸਾਰੇ ਲੋਕ ਉੱਥੇ ਆਉਣ ਲੱਗੇ। ਲੋਕਾਂ ਦੀ ਭੀੜ ਨੂੰ ਵੇਖ ਕੇ ਅਰਮਾਨ ਵੀ ਉੱਥੇ ਆਇਆ। ਏਅਰਪੋਰਟ ਦੇ ਹੋਰ ਕਰਮਚਾਰੀ ਵੀ ਉੱਥੇ ਇਕੱਠੇ ਹੋਏ ਸੀ। ਅਰਮਾਨ ਨੇ ਆ ਕੇ ਵੇਖਿਆ ਕਿ ਹਰਜਿੰਦਰ ਕੌਰ ਹੇਠਾਂ ਜ਼ਮੀਨ ਤੇ ਡਿੱਗੀ ਪਈ ਸੀ। ਉਹ ਥੋੜ੍ਹਾ ਘਬਰਾ ਗਿਆ। ਉਹਨੇ ਉਹਨਾਂ ਨੂੰ ਤੁਰੰਤ ਚੁੱਕਿਆ ਤੇ ਫਿਰ ਬੈਂਚ ਤੇ ਲਟਾਇਆ। ਇੰਨੇ ਵਿੱਚ ਹਵਾਈ ਅੱਡੇ ਦੇ ਹੋਰ ਕਰਮਚਾਰੀ ਉੱਥੇ ਸਥਿਤ ਇੱਕ ਡਾਕਟਰ ਨੂੰ ਲੈ ਕੇ ਆਏ, ਜਿਹਨੇ ਆ ਕੇ ਦੱਸਿਆ ਕਿ ਉਹ ਔਰਤ ਕਮਜ਼ੋਰੀ ਦੇ ਚੱਲਦਿਆਂ ਬੇਹੋਸ਼ ਹੋ ਗਈ ਆ। ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆਉਣ ਦੇ ਬਾਅਦ ਸਾਰੇ ਆਪਣੇ ਆਪਣੇ ਕੰਮ ਤੇ ਲੱਗ ਗਏ ਤੇ ਅਰਮਾਨ ਨੇ ਉਹਨਾਂ ਤੋਂ ਪੁੱਛਿਆ, ਮਾਂ ਜੀ, ਤੁਸੀਂ ਬੇਹੋਸ਼ ਕਿਵੇਂ ਹੋ ਗਏ? ਡਾਕਟਰ ਨੇ ਦੱਸਿਆ, ਕਮਜ਼ੋਰੀ ਹੋਈ ਸੀ। ਕੀ ਤੁਸੀਂ ਕੱਲ੍ਹ ਤੋਂ ਕੁਝ ਵੀ ਨਹੀਂ ਖਾਧਾ? ਹਰਜਿੰਦਰ ਕੌਰ ਨੇ ਨਾ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, ਪੁੱਤ, ਮੈਂ ਤਾਂ ਇੱਥੇ ਆਪਣੇ ਮੁੰਡੇ ਦੇ ਭਰੋਸੇ ਹੀ ਬੈਠੀ ਸੀ। ਮੈਨੂੰ ਕੀ ਪਤਾ ਸੀ ਕਿ ਉਹ ਮੇਰੇ ਨਾਲ ਇਵੇਂ ਕਰੂਗਾ। ਮੇਰੇ ਕੋਲ ਇੱਕ ਪੈਸਾ ਵੀ ਨਹੀਂ ਸੀ ਜੋ ਮੈਂ ਕੁਝ ਖਰੀਦ ਪਾਉਂਦੀ। ਅਰਮਾਨ ਨੂੰ ਉਹਨਾਂ ਦੀ ਇਹ ਹਾਲਤ ਤੇ ਹੋਰ ਵੀ ਜ਼ਿਆਦਾ ਤਰਸ ਆ ਰਿਹਾ ਸੀ। ਉਹ ਬੋਲਿਆ, ਮਾਂ ਜੀ, ਤੁਸੀਂ ਪਹਿਲਾਂ ਮੇਰੇ ਨਾਲ ਚਲੋ, ਕੁਝ ਖਾ ਲਓ, ਫਿਰ ਕੋਈ ਗੱਲ ਕਰਨਾ। ਅਰਮਾਨ ਹਰਜਿੰਦਰ ਕੌਰ ਨੂੰ ਲੈ ਕੇ ਉੱਥੇ ਕੋਲ ਹੀ ਇੱਕ ਕੰਟੀਨ ਵਿੱਚ ਲੈ ਕੇ ਪਹੁੰਚਿਆ ਤੇ ਉਹਨੇ ਹਰਜਿੰਦਰ ਕੌਰ ਦੇ ਲਈ ਖਾਣਾ ਮੰਗਵਾਇਆ। ਹੁਣ ਉਹਨੇ ਉਹਨਾਂ ਤੋਂ ਗੱਲਾਂ-ਗੱਲਾਂ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ। ਉਹ ਬੋਲਿਆ, ਮਾਂ ਜੀ, ਤੁਸੀਂ ਕਦੋਂ ਤੋਂ ਇੱਥੇ ਬੈਠੇ ਸੀ? ਹੁਣ ਜਦੋਂ ਤੁਹਾਨੂੰ ਪਤਾ ਲੱਗ ਹੀ ਗਿਆ ਆ ਕਿ ਤੁਹਾਡਾ ਮੁੰਡਾ ਹੁਣ ਤੁਹਾਨੂੰ ਲੈਣ ਵਾਪਸ ਨਹੀਂ ਆਊਗਾ, ਤਾਂ ਤੁਸੀਂ ਆਪਣੇ ਘਰ ਵਾਪਸ ਕਿਉਂ ਨਹੀਂ ਚਲੇ ਜਾਂਦੇ? ਤੁਸੀਂ ਹੁਣ ਆਪਣੇ ਘਰ ਵਾਪਸ ਮੁੜ ਜਾਓ, ਇੱਥੇ ਤਾਂ ਤੁਹਾਡੀ ਜ਼ਿੰਦਗੀ ਹੋਰ ਮੁਸ਼ਕਲ ਹੋ ਜਾਵੇਗੀ। ਹਰਜਿੰਦਰ ਕੌਰ ਬੋਲੀ, ਪੁੱਤ, ਮੈਂ ਜਾਵਾਂ ਵੀ ਤਾਂ ਕਿੱਥੇ ਜਾਵਾਂ? ਮੇਰੇ ਮੁੰਡੇ ਨੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ। ਮਤਲਬ? ਹੈਰਾਨ ਹੁੰਦੇ ਹੋਏ ਅਰਮਾਨ ਨੇ ਕਿਹਾ। ਤਾਂ ਹਰਜਿੰਦਰ ਕੌਰ ਨੇ ਦੱਸਿਆ ਕਿ ਵਿਦੇਸ਼ ਜਾਣ ਤੋਂ ਪਹਿਲਾਂ ਉਹਨਾਂ ਦਾ ਮੁੰਡਾ ਜਦ ਉਹਨਾਂ ਨੂੰ ਲੈਣ ਪਿੰਡ ਆਇਆ ਸੀ ਤਾਂ ਉਹਨੇ ਕਿਹਾ ਸੀ, ਮਾਂ, ਹੁਣ ਮੈਂ ਤੁਹਾਨੂੰ ਹਮੇਸ਼ਾ ਦੇ ਲਈ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਹਾਂ, ਚਲੋ ਮੇਰੇ ਨਾਲ ਤੇ ਹੁਣ ਸਾਡਾ ਵਾਪਸ ਆਉਣਾ ਕਦੇ ਨਹੀਂ ਹੋਵੇਗਾ, ਤਾਂ ਅਸੀਂ ਘਰ ਨੂੰ ਵੇਚ ਕੇ ਹੀ ਚੱਲਦੇ ਹਾਂ। ਉਹਨੇ ਮੇਰਾ ਘਰ ਵੀ ਵੇਚ ਦਿੱਤਾ। ਹੁਣ ਮੇਰੇ ਕੋਲ ਸੜਕਾਂ ਤੇ ਰਹਿਣ ਦੇ ਇਲਾਵਾ ਹੋਰ ਕੋਈ ਚਾਰਾ ਨਹੀਂ ਆ। ਇਹ ਕਹਿੰਦੀ ਕਹਿੰਦੀ ਰੋਣ ਲੱਗੀ। ਉਹਨਾਂ ਦੀ ਹਾਲਤ ਵੇਖ ਕੇ ਉਹਨੂੰ ਬਹੁਤ ਦੁੱਖ ਹੋ ਰਿਹਾ ਸੀ, ਪਰ ਉਹ ਕਰਦਾ ਵੀ ਕੀ ਵਿਚਾਰਾ? ਉਹ ਖੁਦ ਇੱਕ ਛੋਟੀ ਜਿਹੀ ਨੌਕਰੀ ਕਰਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਇਸ ਲਈ ਉਹ ਕੁਝ ਨਾ ਕਹਿ ਸਕਿਆ। ਉਹਨੇ ਉਹਨਾਂ ਨੂੰ ਸ਼ਾਂਤ ਕਰਵਾਇਆ ਤੇ ਰੋਟੀ ਦਾ ਬਿੱਲ ਦੇ ਕੇ ਉੱਥੋਂ ਚਲਾ ਗਿਆ। ਸ਼ਾਮ ਨੂੰ ਹੁਣ ਜਦੋਂ ਉਹ ਆਪਣੇ ਕੰਮ ਤੋਂ ਘਰ ਵਾਪਸ ਮੁੜਨ ਲੱਗਾ ਤਾਂ ਵੇਖਿਆ ਕਿ ਹਰਜਿੰਦਰ ਕੌਰ ਹਵਾਈ ਅੱਡੇ ਦੇ ਬਾਹਰ ਫੁੱਟਪਾਥ ਵਾਲੀ ਜਗ੍ਹਾ ਤੇ ਇੱਕ ਪਾਸੇ ਬੈਠੀ ਸੀ ਤੇ ਉਹਦੇ ਆਸ-ਪਾਸ ਕੁੱਤੇ ਭੌਂਕ ਰਹੇ ਸੀ ਤੇ ਉਹ ਬੁੱਢੀ ਔਰਤ ਕੁੱਤਿਆਂ ਤੋਂ ਬਚਣ ਦੇ ਲਈ ਉੱਥੇ ਪਿਆ ਹੋਇਆ ਪੱਥਰ ਚੁੱਕ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਇਸੇ ਕਾਰਨ ਉਹ ਕੁੱਤੇ ਹੋਰ ਵੀ ਜ਼ਿਆਦਾ ਭੌਂਕ ਰਹੇ ਸੀ, ਜਿਨ੍ਹਾਂ ਦੀ ਆਵਾਜ਼ ਨਾਲ ਆਸ-ਪਾਸ ਦੇ ਹੋਰ ਕੁੱਤੇ ਵੀ ਦੌੜੇ ਆ ਰਹੇ ਸੀ ਤੇ ਉਹ ਬੁੱਢੀ ਔਰਤ ਵਿਚਾਰੀ ਡਰਦੀ ਡਰਦੀ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਹੌਲੀ-ਹੌਲੀ ਪਿੱਛੇ ਹਟ ਰਹੀ ਸੀ।
ਉੱਥੇ ਹੀ ਲੱਗੀ ਇੱਕ ਸਟਰੀਟ ਲਾਈਟ ਦੀ ਰੌਸ਼ਨੀ ਵਿੱਚੋਂ ਉਹਨੇ ਵੇਖਿਆ ਤਾਂ ਪਤਾ ਚੱਲਿਆ ਕਿ ਇਹ ਬੁੱਢੀ ਔਰਤ ਕੋਈ ਹੋਰ ਨਹੀਂ ਬਲਕਿ ਹਰਜਿੰਦਰ ਕੌਰ ਹੀ ਆ। ਤੇ ਹੁਣ ਇਹ ਸਭ ਵੇਖ ਕੇ ਅਰਮਾਨ ਤੋਂ ਰੁਕਿਆ ਨਾ ਗਿਆ। ਉਹ ਉੱਥੇ ਗਿਆ ਤੇ ਇੱਕ ਡੰਡੇ ਨਾਲ ਕੁੱਤਿਆਂ ਨੂੰ ਭਜਾ ਕੇ ਹਰਜਿੰਦਰ ਕੌਰ ਨੂੰ ਇੱਕ ਪਾਸੇ ਬਿਠਾਇਆ। ਉਹ ਥੋੜਾ ਸਾਈਡ ਵਿੱਚ ਜਾ ਕੇ ਆਪਣੀ ਪਤਨੀ ਨੂੰ ਫੋਨ ਕਰਦਾ ਆ ਤੇ ਆਪਣੀ ਘਰਵਾਲੀ ਨੂੰ ਅੱਜ ਦੀ ਸਾਰੀ ਘਟਨਾ ਦੱਸਦੇ ਹੋਏ ਕਹਿੰਦਾ ਆ ਕਿ ਨੀਤੂ, ਮੈਂ ਆਪਣੀ ਮਾਂ ਨੂੰ ਤਾਂ ਪੈਸਿਆਂ ਦੀ ਕਮੀ ਦੇ ਕਾਰਨ ਬਚਾ ਨਹੀਂ ਸਕਿਆ, ਪਰ ਜੇਕਰ ਕਦੀ ਮੈਂ ਆਉਂਦੇ ਜਾਂਦੇ ਦੇਖਿਆ ਕਿ ਇਸ ਬੁੱਢੀ ਔਰਤ ਦੇ ਨਾਲ ਕੁਝ ਬੁਰਾ ਹੋ ਗਿਆ ਆ ਤਾਂ ਮੈਂ ਸ਼ਾਇਦ ਖੁਦ ਨੂੰ ਕਦੀ ਮਾਫ ਨਾ ਕਰ ਪਾਵਾਂ। ਤੇ ਫਿਰ ਹੁਣ ਕੁਝ ਹੋਵੇ ਜਾਂ ਨਾ ਹੋਵੇ, ਪਰ ਦੋ ਵਕਤ ਦੀ ਰੋਟੀ ਤਾਂ ਅਸੀਂ ਇਸ ਨੂੰ ਦੇ ਹੀ ਸਕਦੇ ਹਾਂ। ਹੋਰ ਬੁੱਢੇ ਆਦਮੀ ਨੂੰ ਕੀ ਚਾਹੀਦਾ ਹੁੰਦਾ? ਜੇਕਰ ਤੂੰ ਕਹੇ ਤਾਂ ਮੈਂ ਇਹਨਾਂ ਨੂੰ ਆਪਣੇ ਨਾਲ ਘਰ ਲੈ ਆਵਾਂ। ਨੀਤੂ ਵੀ ਕਾਫੀ ਸਮਝਦਾਰ ਸੀ। ਉਹ ਬੋਲੀ, ਕੋਈ ਗੱਲ ਨਹੀਂ, ਜੇ ਤੁਹਾਨੂੰ ਸਹੀ ਲੱਗਦਾ ਆ ਤਾਂ ਲੈ ਆਓ, ਸਾਡੇ ਤੋਂ ਜਿੰਨਾ ਹੋ ਸਕੇਗਾ ਓਨੀ ਹੀ ਉਹਨਾਂ ਦੀ ਮਦਦ ਕਰਾਂਗੇ ਤੇ ਫਿਰ ਜਿਵੇਂ ਅਸੀਂ ਖਾ ਪੀ ਰਹੇ ਹਾਂ ਸੋਚ ਲਵਾਂਗੇ ਘਰ ਵਿੱਚ ਇੱਕ ਹੋਰ ਮੈਂਬਰ ਵੱਧ ਗਿਆ ਆ। ਇਹ ਸੁਣ ਕੇ ਅਰਮਾਨ ਬਹੁਤ ਖੁਸ਼ ਹੋਇਆ ਤੇ ਹਰਜਿੰਦਰ ਕੌਰ ਨੂੰ ਲੈ ਕੇ ਆਪਣੇ ਘਰ ਪਹੁੰਚਿਆ। ਉਹਦਾ ਘਰ ਬਹੁਤ ਛੋਟਾ ਸੀ, ਜਿੱਥੇ ਉਹ ਆਪਣੀ ਘਰਵਾਲੀ ਤੇ ਬੱਚਿਆਂ ਦੇ ਨਾਲ ਰਹਿੰਦਾ ਸੀ। ਹਰਜਿੰਦਰ ਕੌਰ ਨੇ ਜਦੋਂ ਇਹ ਵੇਖਿਆ ਤਾਂ ਉਹਨਾਂ ਨੇ ਕਿਹਾ, ਪੁੱਤ, ਤੁਸੀਂ ਲੋਕ ਮੇਰੇ ਕਾਰਨ ਪਰੇਸ਼ਾਨ ਹੋ ਜਾਓਗੇ, ਕੋਈ ਗੱਲ ਨਹੀਂ, ਪਰਮਾਤਮਾ ਨੇ ਮੇਰੇ ਨਸੀਬ ਵਿੱਚ ਜੋ ਲਿਖਿਆ ਆ ਉਹੀ ਹੋਵੇਗਾ, ਇਸ ਲਈ ਪਰੇਸ਼ਾਨ ਨਾ ਹੋਵੋ, ਮੈਂ ਕਿਤੇ ਹੋਰ ਰਹਿ ਲਵਾਂਗੀ। ਅਰਮਾਨ ਬੋਲਿਆ, ਨਹੀਂ ਮਾਂ ਜੀ, ਸਾਨੂੰ ਤੁਹਾਡੇ ਆਉਣ ਨਾਲ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਉਲਟਾ ਖੁਸ਼ੀ ਹੋਵੇਗੀ, ਹੈ ਨਾ ਨੀਤੂ? ਨੀਤੂ ਨੇ ਵੀ ਖੁਸ਼ ਹੁੰਦੇ ਹੋਏ ਕਿਹਾ, ਹਾਂ ਮਾਂ ਜੀ, ਇਹ ਬਿਲਕੁਲ ਸਹੀ ਕਹਿ ਰਹੇ ਨੇ, ਸਾਨੂੰ ਤੁਹਾਡੇ ਆਉਣ ਨਾਲ ਕੋਈ ਪਰੇਸ਼ਾਨੀ ਨਹੀਂ ਆ। ਤੇ ਫਿਰ ਹੁਣ ਇਹ ਤੁਸੀਂ ਹੀ ਤਾਂ ਕਿਹਾ ਕਿ ਜੋ ਤੁਹਾਡੇ ਨਸੀਬ ਵਿੱਚ ਆ ਉਹੀ ਹੋਵੇਗਾ, ਤਾਂ ਬਸ ਤੁਸੀਂ ਮੰਨ ਲਓ ਕਿ ਹੁਣ ਤੁਸੀਂ ਤੁਹਾਡੇ ਨਸੀਬ ਵਿੱਚ ਇਸ ਘਰ ਵਿੱਚ ਰਹਿਣਾ ਹੀ ਲਿਖਿਆ ਆ। ਅੰਦਰ ਆਓ ਮਾਂ ਜੀ ਤੇ ਇਸ ਨੂੰ ਆਪਣਾ ਹੀ ਘਰ ਸਮਝੋ। ਨੀਤੂ ਹਰਜਿੰਦਰ ਕੌਰ ਦਾ ਹੱਥ ਫੜ ਕੇ ਉਹਨਾਂ ਨੂੰ ਅੰਦਰ ਲੈ ਆਈ। ਉਹਨਾਂ ਨੂੰ ਬੈਠਣ ਦੇ ਲਈ ਮੰਜਾ ਡਾਹ ਕੇ ਦਿੱਤਾ ਤੇ ਪਾਣੀ ਲਿਆ ਕੇ ਦਿੱਤਾ। ਫਿਰ ਪਰਿਵਾਰ ਦੇ ਸਾਰੇ ਜੀਅ ਇਕੱਠੇ ਖਾਣਾ ਖਾਣ ਬੈਠੇ। ਹਰਜਿੰਦਰ ਕੌਰ ਹੁਣ ਥੋੜੀ ਜਿਹੀ ਰਾਹਤ ਮਹਿਸੂਸ ਕਰ ਰਹੀ ਸੀ। ਉਹ ਵੀ ਸਾਰਿਆਂ ਦੇ ਨਾਲ ਖਾਣਾ ਖਾਣ ਲੱਗੀ। ਨੀਤੂ ਨੇ ਕਿਹਾ, ਮਾਂ ਜੀ, ਸਾਡੇ ਘਰ ਵਿੱਚ ਥੋੜੀ ਘੱਟ ਜਗ੍ਹਾ ਆ, ਪਰ ਸਾਡੇ ਦਿਲ ਵਿੱਚ ਤੁਹਾਡੇ ਲਈ ਬਹੁਤ ਜਗ੍ਹਾ ਆ। ਤੁਸੀਂ ਬਿਲਕੁਲ ਬੇਫਿਕਰ ਰਹੋ ਤੇ ਸਾਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਸਮਝੋ। ਜਿਵੇਂ ਘਰ ਦੇ ਬਾਕੀ ਮੈਂਬਰ ਰਹਿੰਦੇ ਹਨ, ਉਵੇਂ ਹੀ ਅੱਜ ਤੋਂ ਤੁਸੀਂ ਵੀ ਇਸ ਘਰ ਦੇ ਮੈਂਬਰ ਹੋ।
ਤਾਂ ਤੁਸੀਂ ਬਿਲਕੁਲ ਬੇਫਿਕਰ ਰਹੋ। ਜੇਕਰ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੁੰਦੀ ਆ ਤਾਂ ਤੁਸੀਂ ਮੈਨੂੰ ਦੱਸਣਾ। ਹਰਜਿੰਦਰ ਕੌਰ ਨੀਤੂ ਦੀ ਗੱਲ ਸੁਣ ਕੇ ਅੱਖਾਂ ਵਿੱਚ ਹੰਝੂ ਭਰ ਕੇ ਉਹਦੇ ਸਿਰ ਤੇ ਹੱਥ ਰੱਖਦੇ ਹੋਏ ਬੋਲੀ, ਸਦਾ ਖੁਸ਼ ਰਹਿ ਧੀਏ। ਉਮਰ ਦੇ ਇਸ ਪੜਾਅ ਵਿੱਚ ਮੈਨੂੰ ਮੇਰੇ ਆਪਣੇ ਪੁੱਤ ਨੇ ਠੁਕਰਾ ਦਿੱਤਾ, ਉੱਥੇ ਤੁਸੀਂ ਦੋਵਾਂ ਨੇ ਮੇਰਾ ਇਸ ਮੁਸ਼ਕਲ ਘੜੀ ਵਿੱਚ ਸਾਥ ਦਿੱਤਾ ਆ। ਅੱਜ ਦੇ ਬਾਅਦ ਤੁਸੀਂ ਹੀ ਮੇਰੇ ਪੁੱਤ ਤੇ ਨੂੰਹ ਹੋ।
ਉਹਨਾਂ ਦੇ ਹੰਝੂ ਪੂੰਝਦੇ ਹੋਏ ਨੀਤੂ ਬੋਲੀ, ਬਸ ਮਾਂ ਜੀ, ਹੁਣ ਰੋਟੀ ਖਾ ਲਓ। ਸਾਰੇ ਜੀਆਂ ਨੇ ਰੋਟੀ ਖਾਧੀ ਤੇ ਸਾਰੇ ਸੌਂ ਗਏ। ਅਗਲੀ ਸਵੇਰ ਅਰਮਾਨ ਨਹਾ ਧੋ ਕੇ ਆਪਣੇ ਕੰਮ ਤੇ ਚਲਾ ਗਿਆ ਤੇ ਬੱਚੇ ਸਕੂਲ ਚਲੇ ਗਏ। ਘਰ ਵਿੱਚ ਸਿਰਫ ਰਜਿੰਦਰ ਕੌਰ ਤੇ ਨੀਤੂ ਹੀ ਬਚੀ ਸੀ। ਉਹ ਦੋਵੇਂ ਪੂਰਾ ਦਿਨ ਘਰ ਵਿੱਚ ਗੱਲਾਂ ਕਰਦੇ ਰਹੇ। ਨੀਤੂ ਨੇ ਆਪਣੇ ਘਰ ਪਰਿਵਾਰ ਦੇ ਹਾਲਾਤਾਂ ਦੇ ਬਾਰੇ ਵਿੱਚ ਸਭ ਦੱਸਿਆ ਤੇ ਉਵੇਂ ਹੀ ਰਜਿੰਦਰ ਕੌਰ ਨੇ ਆਪਣੇ ਨੂੰਹ ਤੇ ਪੁੱਤ ਦੀਆਂ ਕਰਤੂਤਾਂ ਨੀਤੂ ਨੂੰ ਦੱਸੀਆਂ, ਜਿਨ੍ਹਾਂ ਨੂੰ ਸੁਣ ਕੇ ਨੀਤੂ ਆਪਣੇ ਮੂੰਹ ਤੇ ਹੱਥ ਰੱਖ ਕੇ ਬਹਿ ਗਈ। ਮਾਂ ਜੀ, ਤੁਹਾਡੇ ਪੁੱਤ ਨੂੰ ਕਿੰਨੇ ਘਟੀਆ ਇਨਸਾਨ ਹਨ, ਭਲਾ ਆਪਣੀ ਮਾਂ ਦੇ ਨਾਲ ਇਵੇਂ ਕੌਣ ਕਰਦਾ ਆ? ਉਹ ਦੋਵੇਂ ਹੁਣ ਤੁਹਾਡਾ ਦੁੱਖ ਨਹੀਂ ਸਮਝ ਪਾਉਣਗੇ। ਉਹਨਾਂ ਨੂੰ ਇਹ ਸਭ ਉਦੋਂ ਪਤਾ ਚੱਲੇਗਾ ਜਦੋਂ ਉਹਨਾਂ ਦੇ ਨਾਲ ਵੀ ਇਵੇਂ ਹੀ ਹੋਵੇਗਾ। ਰਜਿੰਦਰ ਕੌਰ ਨੀਤੂ ਨੂੰ ਕਹਿੰਦੀ ਆ, ਪੁੱਤ, ਤੇਰੇ ਘਰ ਵਿੱਚ ਚਾਹੇ ਕਿੰਨੀ ਵੀ ਘੱਟ ਜਗ੍ਹਾ ਆ, ਪਰ ਤੇਰਾ ਦਿਲ ਤੇ ਤੇਰੀ ਨੀਅਤ ਬਹੁਤ ਸਾਫ਼ ਤੇ ਨੇਕ ਆ। ਤੂੰ ਪਰੇਸ਼ਾਨ ਨਾ ਹੋ, ਅੱਜ ਨਹੀਂ ਤਾਂ ਕੱਲ ਪ੍ਰਮਾਤਮਾ ਤੈਨੂੰ ਇਹਦਾ ਫਲ ਜ਼ਰੂਰ ਦੇਵੇਗਾ। ਹੁਣ ਸ਼ਾਮ ਨੂੰ ਅਰਮਾਨ ਘਰ ਆਇਆ ਤੇ ਸਾਰਿਆਂ ਨੇ ਇਕੱਠੇ ਬਹਿ ਕੇ ਖਾਣਾ ਖਾਧਾ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਹਰਜਿੰਦਰ ਕੌਰ ਵੀ ਪਰਿਵਾਰ ਵਿੱਚ ਘੁਲ ਮਿਲ ਗਈ ਸੀ। ਦਿਨ ਬੀਤਦੇ ਰਹੇ ਤੇ ਇਵੇਂ ਹੀ ਸਾਰਿਆਂ ਦਾ ਕੰਮ ਚੱਲਦਾ ਰਿਹਾ। ਹਰਜਿੰਦਰ ਕੌਰ ਹੁਣ ਇਸ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਘਰ ਦੇ ਹਰ ਫੈਸਲੇ ਵਿੱਚ ਹਿੱਸਾ ਲੈਂਦੀ ਸੀ। ਨੀਤੂ ਵੀ ਬਹੁਤ ਸਾਰੇ ਕੰਮਾਂ ਤੋਂ ਬੇਫਿਕਰ ਹੋ ਗਈ ਸੀ, ਜਿਵੇਂ ਬੱਚਿਆਂ ਨੂੰ ਵੇਖਣਾ ਤੇ ਬਾਜ਼ਾਰ ਤੋਂ ਸਬਜ਼ੀਆਂ ਲਿਆਉਣਾ। ਇਸ ਤਰ੍ਹਾਂ ਦੀਆਂ ਅਨੇਕ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਈ ਸੀ ਤੇ ਉਹ ਇਸ ਗੱਲ ਨਾਲ ਬਹੁਤ ਖੁਸ਼ ਸੀ। ਉਹ ਹਮੇਸ਼ਾ ਹੀ ਕਹਿੰਦੀ ਸੀ ਕਿ ਸਾਡੇ ਘਰ ਵਿੱਚ ਕਿਸੇ ਬਜ਼ੁਰਗ ਦੀ ਕਮੀ ਬਹੁਤ ਲੱਗਦੀ ਆ, ਜੋ ਕਿ ਹੁਣ ਹਰਜਿੰਦਰ ਕੌਰ ਦੇ ਆਉਣ ਨਾਲ ਪੂਰੀ ਹੋ ਗਈ ਸੀ। ਜਿਸ ਤਰ੍ਹਾਂ ਕਿਸੇ ਰੁੱਖ ਦੀ ਜੜ੍ਹ ਹੀ ਉਸ ਰੁੱਖ ਦਾ ਵਜੂਦ ਹੁੰਦੀ ਆ, ਇਸ ਤਰ੍ਹਾਂ ਘਰ ਦਾ ਵੱਡਾ ਬਜ਼ੁਰਗ ਹੀ ਪਰਿਵਾਰ ਦੇ ਲਈ ਉਸ ਜੜ੍ਹ ਦੇ ਸਮਾਨ ਹੁੰਦਾ ਆ ਤੇ ਅਰਮਾਨ ਦੇ ਪਰਿਵਾਰ ਰੂਪੀ ਰੁੱਖ ਨੂੰ ਹਰਜਿੰਦਰ ਕੌਰ ਦੇ ਆਉਣ ਨਾਲ ਹੀ ਮਜ਼ਬੂਤ ਜੜ੍ਹ ਮਿਲ ਗਈ ਸੀ। ਪੂਰਾ ਪਰਿਵਾਰ ਸੁਖੀ ਸੁਖੀ ਰਹਿ ਰਿਹਾ ਸੀ। ਹਰਜਿੰਦਰ ਕੌਰ ਨੇ ਇੱਕ ਵਾਰ ਅਰਮਾਨ ਨੂੰ ਕੁਝ ਕੰਮ ਕਰਨ ਦੇ ਲਈ ਕਿਹਾ ਸੀ, ਪਰ ਅਰਮਾਨ ਨੇ ਸਾਫ਼ ਮਨਾ ਕਰ ਦਿੱਤਾ। ਉਹ ਬੋਲਿਆ, ਮਾਂ, ਜੇ ਮੇਰੀ ਜਗ੍ਹਾ ਤੁਹਾਡਾ ਆਪਣਾ ਮੁੰਡਾ ਹੁੰਦਾ ਕਿ ਕੀ ਫਿਰ ਵੀ ਤੁਸੀਂ ਉਸ ਨੂੰ ਇਹੀ ਕਹਿੰਦੇ ਮੈਨੂੰ ਤੁਹਾਡੇ ਤੋਂ ਕੰਮ ਕਰਵਾਉਣਾ ਪਵੇ? ਹਜੇ ਇੰਨੇ ਬੁਰੇ ਦਿਨ ਵੀ ਨਹੀਂ ਆਏ ਮਾਂ, ਤੇ ਜੇ ਜ਼ਰੂਰ ਹੋਵੇਗਾ ਜ਼ਰੂਰਤ ਹੋਵੇਗੀ ਤਾਂ ਮੈਂ ਤੇ ਨੀਤੂ ਦੋਵੇਂ ਹਾਂ ਨਾ। ਤੁਸੀਂ ਘਰ ਵਿੱਚ ਆਰਾਮ ਨਾਲ ਰਹੋ, ਆਪਣਾ ਤੇ ਬੱਚਿਆਂ ਦਾ ਧਿਆਨ ਰੱਖੋ। ਜੇ ਮੈਨੂੰ ਜ਼ਰੂਰਤ ਲੱਗੇਗੀ ਤਾਂ ਮੈਂ ਤੁਹਾਨੂੰ ਦੱਸ ਦਵਾਂਗਾ। ਨੀਤੂ ਵੀ ਕਿਤੇ ਕੰਮ ਵੇਖ ਲਵੇਗੀ, ਪਰ ਹਜੇ ਸਾਰਾ ਕੁਝ ਠੀਕ ਚੱਲ ਰਿਹਾ ਆ ਤਾਂ ਤੁਸੀਂ ਪਰੇਸ਼ਾਨ ਨਾ ਹੋਵੋ। ਇਹ ਸੁਣ ਕੇ ਹਰਜਿੰਦਰ ਕੌਰ ਕੁਝ ਹੋਰ ਨਾ ਕਹਿ ਪਾਈ ਤੇ ਚੁੱਪਚਾਪ ਸਿਰ ਹਿਲਾ ਕੇ ਬਹਿ ਗਈ। ਇਹ ਸਾਰਾ ਕੁਝ ਨੀਤੂ ਵੀ ਵੇਖ ਕੇ ਨੀਤੂ ਹੱਸਣ ਲੱਗੀ ਤੇ ਬੋਲੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਹੀ ਸੀ, ਤੁਸੀਂ ਮੇਰੀ ਸੁਣਦੇ ਹੀ ਕਿੱਥੇ ਹੋ। ਹੁਣ ਠੀਕ ਆ, ਹੁਣ ਤਾਂ ਤੁਹਾਨੂੰ ਮੰਨਣਾ ਹੀ ਪਵੇਗਾ, ਤੁਹਾਡੇ ਪੁੱਤ ਨੇ ਜੋ ਕਹਿ ਦਿੱਤਾ। ਇਹ ਕਹਿ ਕੇ ਨੀਤੂ ਜ਼ੋਰ-ਜ਼ੋਰ ਨਾਲ ਹੱਸਣ ਲੱਗੀ ਤੇ ਹਰਜਿੰਦਰ ਕੌਰ ਦੇ ਕੋਲ ਆ ਕੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਬੋਲੀ, ਮਾਂ ਜੀ, ਤੁਸੀਂ ਖਾਮਖਾਹ ਪਰੇਸ਼ਾਨ ਹੋ ਰਹੇ ਹੋ, ਤੁਸੀਂ ਬੇਫਿਕਰ ਹੋ, ਸਭ ਕੁਝ ਹੋ ਜਾਵੇਗਾ। ਇਹ ਕਹਿ ਕੇ ਨੀਤੂ ਰਸੋਈ ਵਿੱਚ ਚਲੀ ਗਈ ਤੇ ਸਭ ਦੇ ਲਈ ਖਾਣਾ ਬਣਾ ਕੇ ਲਿਆਈ। ਖਾਣਾ ਖਾ ਕੇ ਅਰਮਾਨ ਆਪਣੇ ਕੰਮ ਤੇ ਸਕੂਲ ਚਲੇ ਗਏ। ਨੀਤੂ ਘਰ ਦੇ ਕੰਮਾਂ ਵਿੱਚ ਲੱਗ ਗਈ। ਹਰਜਿੰਦਰ ਕੌਰ ਬੋਲੀ, ਨੀਤੂ ਪੁੱਤ, ਮੈਂ ਬਾਜ਼ਾਰੋਂ ਸਬਜ਼ੀਆਂ ਲੈ ਆਉਂਦੀ ਹਾਂ, ਮੈਨੂੰ ਝੋਲਾ ਦੇ ਦੇ। ਹਰਜਿੰਦਰ ਕੌਰ ਝੋਲਾ ਲੈ ਕੇ ਸਬਜ਼ੀਆਂ ਖਰੀਦਣ ਨਿਕਲ ਗਈ। ਜਦੋਂ ਸਬਜ਼ੀਆਂ ਲੈ ਕੇ ਮੁੜ ਰਹੀ ਸੀ ਤਾਂ ਹੱਥ ਵਿੱਚ ਛੋਟਾ ਜਿਹਾ ਮਾਈਕ ਲੈ ਕੇ ਇੱਕ ਮੁੰਡਾ ਲਾਟਰੀ ਦੀ ਟਿਕਟ ਵੇਚ ਰਿਹਾ ਸੀ, ਜਿਸ ਵਿੱਚ ਹਰ ਇੱਕ ਟਿਕਟ ਦਸ ਰੁਪਏ ਦੀ ਸੀ ਤੇ ਲਾਟਰੀ ਦੀ ਰਕਮ ਦਸ ਕਰੋੜ ਰੁਪਏ ਸੀ। ਨਾ ਜਾਣੇ ਹਰਜਿੰਦਰ ਕੌਰ ਦੇ ਮਨ ਵਿੱਚ ਕੀ ਆਇਆ ਕਿ ਉਹਨਾਂ ਨੇ ਉਹ ਟਿਕਟ ਖਰੀਦ ਲਈ ਤੇ ਉਹ ਘਰ ਚਲੀ ਗਈ। ਘਰ ਜਾ ਕੇ ਉਹਨਾਂ ਨੇ ਸਬਜ਼ੀਆਂ ਨੀਤੂ ਨੂੰ ਦੇ ਦਿੱਤੀਆਂ। ਨੀਤੂ ਜਦੋਂ ਘਰ ਦੇ ਕੰਮਾਂ ਤੋਂ ਫ੍ਰੀ ਹੋ ਕੇ ਬੈਠੀ ਤਾਂ ਹਰਜਿੰਦਰ ਕੌਰ ਨੇ ਉਹਨੂੰ ਉਹ ਟਿਕਟ ਦਿੱਤੀ ਤੇ ਕਿਹਾ, ਪੁੱਤ, ਇਹਨੂੰ ਸੰਭਾਲ ਕੇ ਰੱਖ ਲੈ, ਕੀ ਪਤਾ ਸਾਡੇ ਨਸੀਬ ਵੀ ਖੁੱਲ ਜਾਣ। ਨੀਤੂ ਬੋਲੀ, ਮਾਂ, ਇਹ ਤੁਸੀਂ ਕੀ ਲੈ ਆਏ ਹੋ? ਇਹ ਸਾਰਾ ਕੁਝ ਝੂਠ ਹੁੰਦਾ ਆ, ਮੈਂ ਅੱਜ ਤੱਕ ਕਿਸੇ ਦੀ ਲੋਟਰੀ ਲੱਗਦੀ ਨਹੀਂ ਵੇਖੀ। ਖੈਰ ਕੋਈ ਗੱਲ ਨਹੀਂ, ਤੁਹਾਡਾ ਮਨ ਆ ਤਾਂ ਮੈਂ ਇਹਨੂੰ ਰੱਖ ਲੈਂਦੀ ਆ। ਇਹ ਕਹਿ ਕੇ ਨੀਤੂ ਨੇ ਉਹ ਲੋਟਰੀ ਦੀ ਟਿਕਟ ਆਪਣੇ ਪਰਸ ਵਿੱਚ ਰੱਖ ਲਈ। ਹੁਣ ਹਰਜਿੰਦਰ ਕੌਰ ਜਦੋਂ ਵੀ ਸਬਜ਼ੀਆਂ ਲੈਣ ਜਾਂਦੀ, ਉਦੋਂ ਹੀ ਇੱਕ ਟਿਕਟ ਲੈ ਆਉਂਦੀ ਤੇ ਜਦੋਂ ਮਹੀਨੇ ਦੇ ਅੰਤ ਵਿੱਚ ਉਹਨਾਂ ਟਿਕਟਾਂ ਦੇ ਵਿਜੇਤਾ ਦੀ ਘੋਸ਼ਣਾ ਹੋਣ ਵਾਲੀ ਸੀ, ਉਦੋਂ ਉਸ ਮੁੰਡੇ ਨੇ ਟਿਕਟ ਦਿੰਦੇ ਸਮੇਂ ਦੱਸਿਆ ਕਿ ਮਾਂ ਜੀ, ਤੁਸੀਂ ਟੀਵੀ ਤੇ ਇਹ ਵਾਲਾ ਚੈਨਲ ਚਲਾ ਕੇ ਰੱਖਣਾ, ਇਸ ਤੇ ਲੋਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾਵੇਗਾ ਤੇ ਆਪਣੀਆਂ ਟਿਕਟਾਂ ਨੂੰ ਵੀ ਸੰਭਾਲ ਕੇ ਰੱਖਣਾ। ਟੀਵੀ ਤੇ ਜੋ ਪਤਾ ਦੱਸਿਆ ਜਾਵੇਗਾ, ਤੁਹਾਨੂੰ ਟਿਕਟ ਲੈ ਕੇ ਉੱਥੇ ਜਾਣਾ ਹੋਵੇਗਾ। ਜੇਕਰ ਤੁਹਾਡਾ ਨੰਬਰ ਆ ਜਾਂਦਾ ਆ ਤਾਂ ਮਤਲਬ ਜੇਕਰ ਤੁਹਾਡੀ ਲਾਟਰੀ ਲੱਗ ਜਾਂਦੀ ਆ ਤਾਂ ਠੀਕ ਆ। ਹਰਜਿੰਦਰ ਕੌਰ ਨੇ ਸਾਰੀਆਂ ਟਿਕਟਾਂ ਨੀਤੂ ਨੂੰ ਸੰਭਾਲ ਕੇ ਰੱਖਣ ਦੇ ਲਈ ਦੇ ਦਿੱਤੀਆਂ ਸੀ ਤੇ ਜਾ ਕੇ ਨੀਤੂ ਤੋਂ ਉਹ ਟਿਕਟਾਂ ਮੰਗਣ ਲੱਗੀ। ਉਹ ਬੋਲੀ, ਨੀਤੂ, ਕੱਲ ਬਹੁਤ ਜ਼ਰੂਰੀ ਦਿਨ ਆ ਪੁੱਤ, ਕੱਲ ਲਾਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾਵੇਗਾ। ਇਸ ਬਾਰੇ ਕਿਸੇ ਨੇ ਵੀ ਅਰਮਾਨ ਨੂੰ ਨਹੀਂ ਦੱਸਿਆ ਸੀ ਤੇ ਹਰਜਿੰਦਰ ਕੌਰ ਨੇ ਇਸ ਵਾਰ ਵੀ ਨੀਤੂ ਨੂੰ ਰੋਕ ਦਿੱਤਾ ਸੀ। ਉਹ ਬੋਲੀ, ਨੀਤੂ ਰਹਿਣ ਦੇ, ਜਦੋਂ ਲੋਟਰੀ ਲੱਗ ਜਾਵੇਗੀ ਉਦੋਂ ਦੱਸ ਦਵਾਂਗੇ ਤੇ ਜੇ ਨਾ ਲੱਗੀ ਤਾਂ ਸੋਚ ਲਵਾਂਗੇ ਕਿ ਸਾਡੇ ਇੰਨੇ ਪੈਸੇ ਗੁੰਮ ਗਏ। ਖਾਮਖਾ ਜੇ ਅਰਮਾਨ ਨੇ ਵੀ ਉਮੀਦ ਲਗਾ ਲਈ ਤਾਂ ਉਸ ਨੂੰ ਵੀ ਦੁੱਖ ਹੋਵੇਗਾ, ਇਸ ਲਈ ਰਹਿਣ ਦਿੰਦੇ ਹਾਂ। ਨੀਤੂ ਵੀ ਮੰਨ। ਦੋਵੇਂ ਅਰਮਾਨ ਦੇ ਜਾਣ ਦੇ ਬਾਅਦ ਟੀਵੀ ਲਾ ਕੇ ਬਹਿ ਗਈਆਂ ਤੇ ਹੁਣ ਲਾਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾਣਾ ਸੀ। ਨੀਤੂ ਹਰਜਿੰਦਰ ਕੌਰ ਦੁਆਰਾ ਲਿਆਈਆਂ ਗਈਆਂ ਪੰਜੇ ਟਿਕਟਾਂ ਆਪਣੇ ਸਾਹਮਣੇ ਰੱਖ ਕੇ ਬਹਿ ਗਈ ਤੇ ਜਿਵੇਂ-ਜਿਵੇਂ ਲਾਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾ ਰਿਹਾ ਸੀ, ਉਵੇਂ-ਉਵੇਂ ਉਹ ਉਹਨਾਂ ਟਿਕਟਾਂ ਨੂੰ ਚੈੱਕ ਕਰ ਰਹੀ ਸੀ। ਲਾਟਰੀ ਦੇ ਤਿੰਨ ਵਿਜੇਤਾ ਘੋਸ਼ਿਤ ਹੋਣੇ ਸੀ। ਪਹਿਲੇ ਵਿਜੇਤਾ ਨੂੰ ਦਸ ਕਰੋੜ ਰੁਪਏ, ਦੂਸਰੇ ਵਿਜੇਤਾ ਨੂੰ ਪੰਜ ਕਰੋੜ ਰੁਪਏ ਤੇ ਤੀਸਰੇ ਵਿਜੇਤਾ ਨੂੰ ਪੰਜਾਹ ਲੱਖ ਰੁਪਏ ਦਾ ਇਨਾਮ ਸੀ। ਹਰਜਿੰਦਰ ਕੌਰ ਤੇ ਨੀਤੂ ਦੋਵੇਂ ਹੀ ਹੱਥ ਜੋੜ ਕੇ ਬੈਠੀਆਂ ਸੀ ਤੇ ਪ੍ਰਮਾਤਮਾ ਦਾ ਨਾਮ ਲਈ ਜਾ ਰਹੀਆਂ ਸੀ, ਇਸ ਆਸ ਵਿੱਚ ਕਿ ਉਹਨਾਂ ਦੀ ਲੋਟਰੀ ਲੱਗ ਜਾਵੇ। ਤੀਸਰੇ ਵਿਜੇਤਾ ਤੋਂ ਦੱਸਣਾ ਸ਼ੁਰੂ ਕੀਤਾ ਗਿਆ। ਸਭ ਤੋਂ ਪਹਿਲਾਂ ਤੀਸਰਾ ਵਿਜੇਤਾ ਦਾ ਨੰਬਰ ਘੋਸ਼ਿਤ ਕੀਤਾ ਗਿਆ, ਉਸ ਦੇ ਬਾਅਦ ਦੂਸਰੇ ਵਿਜੇਤਾ ਦਾ, ਪਰ ਹਰਜਿੰਦਰ ਕੌਰ ਜੀ ਦੀ ਇੱਕ ਵੀ ਟਿਕਟ ਵਿੱਚ ਉਹਨਾਂ ਦੋਵਾਂ ਵਿੱਚੋਂ ਇੱਕ ਵੀ ਨੰਬਰ ਨਹੀਂ ਆਇਆ। ਪਰ ਹੁਣ ਇੱਕ ਮੌਕਾ ਬਾਕੀ ਸੀ ਤੇ ਉਹ ਦੋਵੇਂ ਟੀਵੀ ਤੇ ਨਜ਼ਰਾਂ ਗੜਾਈ ਬੈਠੀਆਂ ਰਹੀਆਂ। ਜਿਵੇਂ ਹੀ ਤੀਸਰੇ ਨੰਬਰ ਦੀ ਟਿਕਟ, ਜਾਨੀ ਜੋ ਪਹਿਲਾ ਵਿਜੇਤਾ ਸੀ, ਜਿਸ ਨੂੰ ਦਸ ਕਰੋੜ ਰੁਪਏ ਦਾ ਇਨਾਮ ਮਿਲਣਾ ਸੀ, ਉਹ ਵਿਜੇਤਾ ਵੀ ਕੋਈ ਹੋਰ ਨਿਕਲਿਆ। ਟਿਕਟ ਦਾ ਨੰਬਰ ਕੁਝ ਹੋਰ ਸੀ। ਹਰਜਿੰਦਰ ਕੌਰ ਦੇ ਕੋਲ ਸਥਿਤ ਟਿਕਟ ਵਿੱਚ ਇੱਕ ਦਾ ਵੀ ਨੰਬਰ ਉਸ ਨਾਲ ਮੇਲ ਨਹੀਂ ਖਾ ਰਿਹਾ ਸੀ। ਗੁੱਸੇ ਵਿੱਚ ਆ ਕੇ ਨੀਤੂ ਉਹਨਾਂ ਟਿਕਟਾਂ ਨੂੰ ਸੁੱਟਣ ਹੀ ਲੱਗੀ ਸੀ, ਉਦੋਂ ਹੀ ਟੀਵੀ ਤੇ ਘੋਸ਼ਣਾ ਕਰਨ ਵਾਲੇ ਐਂਕਰ ਨੇ ਕਿਹਾ, ਮਾਫੀ ਚਾਹਾਂਗੇ ਦਰਸ਼ਕੋ, ਪਰ ਇੱਥੇ ਇੱਕ ਛੋਟੀ ਜਿਹੀ ਗਲਤੀ ਹੋਈ ਆ। ਇਹ ਜੋ ਪਹਿਲਾ ਵਿਜੇਤਾ, ਇਸ ਦੇ ਲਾਟਰੀ ਟਿਕਟ ਦੀ ਸੰਖਿਆ ਕੁਝ ਹੋਰ ਹੈ। ਗਲਤੀ ਪੜ੍ਹਨ ਵਾਲੇ ਤੋਂ ਹੋਈ ਆ। ਤੇ ਹੁਣ ਉਹ ਐਂਕਰ ਨੇ ਪਹਿਲੇ ਵਿਜੇਤਾ ਦੀ ਲਾਟਰੀ ਦੀ ਟਿਕਟ ਦਾ ਨੰਬਰ ਘੋਸ਼ਿਤ ਕੀਤਾ ਤੇ ਜਿਵੇਂ ਹੀ ਨੀਤੂ ਤੇ ਹਰਜਿੰਦਰ ਕੌਰ ਨੇ ਵੇਖਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਕਿਉਂਕਿ ਹਰਜਿੰਦਰ ਕੌਰ ਕੋਲ ਜੋ ਕੱਲ ਜੋ ਟਿਕਟ ਲੈ ਕੇ ਆਈ ਸੀ, ਉਹੀ ਟਿਕਟ ਪਹਿਲਾ ਵਿਜੇਤਾ ਸੀ। ਇਹ ਵੇਖ ਕੇ ਦੋਵੇਂ ਫੁੱਲੀਆਂ ਨਾ ਸਮਾਈਆਂ ਤੇ ਖੁਸ਼ ਹੋ ਕੇ ਨੱਚਣ ਲੱਗੀਆਂ। ਦੋਵੇਂ ਬਹੁਤ ਜ਼ਿਆਦਾ ਖੁਸ਼ ਸੀ। ਨੀਤੂ ਅਤੇ ਹਰਜਿੰਦਰ ਕੌਰ ਦੋਵੇਂ ਬਹੁਤ ਜ਼ਿਆਦਾ ਖੁਸ਼ ਸੀ ਤੇ ਖੁਸ਼ੀ ਦੇ ਮਾਰੇ ਉਹ ਦੋਵੇਂ ਉਛਲ ਰਹੀਆਂ ਸੀ ਕਿ ਉਦੋਂ ਹੀ ਅਰਮਾਨ ਘਰ ਆ ਗਿਆ। ਅਰਮਾਨ ਆਪਣੇ ਕੁਝ ਜ਼ਰੂਰੀ ਕਾਗਜ਼ਾਤ ਘਰ ਭੁੱਲ ਗਿਆ ਸੀ, ਜੋ ਕਿ ਕਈ ਦਿਨਾਂ ਤੋਂ ਹਵਾਈ ਅੱਡੇ ਵਾਲੇ ਉਸ ਤੋਂ ਮੰਗ ਰਹੇ ਸੀ, ਪਰ ਉਹ ਭੁੱਲ ਜਾਂਦਾ ਸੀ ਤੇ ਅੱਜ ਉਹਨਾਂ ਹੀ ਕਾਗਜ਼ਾਂ ਨੂੰ ਲੈਣ ਦੇ ਲਈ ਵਾਪਸ ਆਇਆ ਸੀ। ਉਹਨੇ ਆਪਣੀ ਮਾਂ ਤੇ ਘਰਵਾਲੀ ਨੂੰ ਇੰਨਾ ਖੁਸ਼ ਵੇਖਿਆ ਤਾਂ ਉਹ ਹੱਸਦਾ ਹੋਇਆ ਬੋਲਿਆ, ਵਾਹ, ਕਿਆ ਬਾਤ ਆ, ਅੱਜ ਤਾਂ ਤੁਸੀਂ ਦੋਵੇਂ ਬਹੁਤ ਖੁਸ਼ ਹੋ, ਕੀ ਮਿਲ ਗਿਆ ਤੁਹਾਨੂੰ? ਦੋਵਾਂ ਨੂੰ ਬੈਗ ਰੱਖਦਾ ਹੋਇਆ ਬੋਲਿਆ ਅਰਮਾਨ। ਉਦੋਂ ਹੀ ਖੁਸ਼ੀ ਦੇ ਮਾਰੇ ਨੀਤੂ ਉਹਦੇ ਗਲੇ ਲੱਗਦੇ ਹੋਏ ਬੋਲੀ, ਹੁਣ ਤੁਹਾਨੂੰ ਇਹ ਛੋਟੀ ਜਿਹੀ ਨੌਕਰੀ ਕਰਨ ਦੀ ਕੋਈ ਲੋੜ ਨਹੀਂ ਆ, ਹੁਣ ਸਾਰਾ ਕੁਝ ਵਧੀਆ ਹੋਵੇਗਾ। ਉਦੋਂ ਹੀ ਅਰਮਾਨ ਉਸ ਨੂੰ ਖੁਦ ਤੋਂ ਦੂਰ ਕਰਦਾ ਹੋਇਆ ਬੋਲਿਆ, ਕੀ ਕਹਿ ਰਹੀ ਆ ਨੀਤੂ, ਹੱਦ ਕਰਦੀ ਆ। ਹਰਜਿੰਦਰ ਕੌਰ ਮੁਸਕਰਾਉਂਦੇ ਹੋਏ ਬੋਲੀ, ਪੁੱਤ, ਜੇ ਤੂੰ ਸੁਣੇਗਾ ਤਾਂ ਤੂੰ ਵੀ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਏਗਾ। ਉਦੋਂ ਹੀ ਅਰਮਾਨ ਨੇ ਪੁੱਛਿਆ, ਕੀ ਹੋ ਗਿਆ ਇਹੋ ਜਿਹਾ, ਹੁਣ ਦੱਸ ਵੀ ਦਵੋ। ਉਦੋਂ ਹੀ ਹਰਜਿੰਦਰ ਕੌਰ ਨੇ ਉਹਨੂੰ ਲਾਟਰੀ ਦੀ ਟਿਕਟ ਦਿਖਾਈ ਤੇ ਟੀਵੀ ਤੇ ਜੋ ਨੰਬਰ ਦਿਖਾਇਆ ਜਾ ਰਿਹਾ ਸੀ ਉਹ ਵੀ, ਜਿਸ ਨੂੰ ਵੇਖ ਕੇ ਅਰਮਾਨ ਨੂੰ ਵੀ ਖੁਦ ਤੇ ਵਿਸ਼ਵਾਸ ਨਹੀਂ ਹੋਇਆ। ਉਹ ਬੋਲਿਆ ਕਿ ਸੱਚ ਵਿੱਚ ਸਾਡੀ ਲਾਟਰੀ ਲੱਗ ਗਈ ਆ ਮਾਂ? ਹਰਜਿੰਦਰ ਕੌਰ ਖੁਸ਼ ਹੁੰਦੇ ਹੋਏ ਬੋਲੀ, ਹਾਂ ਪੁੱਤ, ਹੁਣ ਸਾਡੇ ਬੁਰੇ ਦਿਨ ਚਲੇ ਗਏ ਆ, ਹੁਣ ਤਾਂ ਬਸ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਹੁਣ ਤੂੰ ਆਪਣੇ ਕੰਮ ਤੋਂ ਛੁੱਟੀ ਲੈ ਲੈ, ਸਾਨੂੰ ਇਸ ਪਤੇ ਤੇ ਜਾਣਾ ਆ, ਇੱਥੇ ਇਨਾਮ ਦੀ ਰਾਸ਼ੀ ਸਾਨੂੰ ਦਿੱਤੀ ਜਾਵੇਗੀ। ਅਰਮਾਨ ਨੇ ਫੋਨ ਕੀਤਾ ਤੇ ਅੱਜ ਦੀ ਛੁੱਟੀ ਲੈ ਕੇ ਉਹ ਹਰਜਿੰਦਰ ਕੌਰ ਨੂੰ ਲੈ ਕੇ ਉਸ ਪਤੇ ਤੇ ਪਹੁੰਚਿਆ ਜਿੱਥੇ ਇਨਾਮ ਦੀ ਰਾਸ਼ੀ ਦਿੱਤੀ ਜਾਣੀ ਸੀ, ਤੇ ਕਿਉਂਕਿ ਰਕਮ ਬਹੁਤ ਵੱਡੀ ਸੀ ਇਸ ਲਈ ਨਿਊਜ਼ ਤੇ ਦਿਖਾਇਆ ਜਾ ਰਿਹਾ ਸੀ। ਪਹਿਲੇ, ਦੂਜੇ ਤੇ ਤੀਜੇ ਤਿੰਨੋਂ ਵਿਜੇਤਾ ਤਾਂ ਉੱਥੇ ਮੌਜੂਦ ਸੀ, ਜਿਨ੍ਹਾਂ ਨੂੰ ਵਾਰੀ-ਵਾਰੀ ਨਾਲ ਨਾਮ ਇਨਾਮ ਦੀ ਰਾਸ਼ੀ ਦਿੱਤੀ ਜਾ ਰਹੀ ਸੀ। ਹਰਜਿੰਦਰ ਕੌਰ ਦਾ ਮੁੰਡਾ ਮੁੰਬਈ ਵਿੱਚ ਰਹਿੰਦਾ ਸੀ, ਪਰ ਉਹ ਆਪਣੇ ਸ਼ਹਿਰ ਦਾ ਹਾਲ ਚਾਲ ਜਾਣਨ ਦੇ ਲਈ ਆਨਲਾਈਨ ਕੁਝ ਖਬਰਾਂ ਵੇਖ ਲਿਆ ਕਰਦਾ ਸੀ, ਕੁਝ ਨਿਊਜ਼ ਚੈਨਲ ਜਿਨ੍ਹਾਂ ਨੂੰ ਉਹ ਰੋਜ਼ ਵੇਖਦਾ ਸੀ।
ਜਿਵੇਂ ਹੀ ਉਸ ਨੇ ਨਿਊਜ਼ ਖੋਲ੍ਹੀ ਤਾਂ ਉਸ ਉੱਤੇ ਆਪਣੀ ਮਾਂ ਨੂੰ ਵੇਖ ਕੇ ਉਹ ਹੈਰਾਨ ਹੋ ਗਿਆ ਤੇ ਜਦ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਮਾਂ ਦਸ ਕਰੋੜ ਰੁਪਏ ਦੀ ਮਾਲਕਣ ਬਣ ਗਈ ਆ ਤਾਂ ਉਹ ਫੁੱਲਿਆ ਨਾ ਸਮਾਇਆ ਤੇ ਆਪਣੀ ਮਾਂ ਨੂੰ ਲੁੱਟਣ ਦੇ ਇਰਾਦੇ ਨਾਲ ਉਹ ਆਪਣੇ ਸ਼ਹਿਰ ਦੇ ਲਈ ਨਿਕਲ ਪਿਆ। ਪਰ ਉਹ ਜਾਂਦਾ ਕਿੱਥੇ, ਉਹਨੂੰ ਤਾਂ ਐਡਰੈਸ ਹੀ ਪਤਾ ਨਹੀਂ ਸੀ। ਉਹਨੇ ਹਵਾਈ ਅੱਡੇ ਤੇ ਕਰਮਚਾਰੀਆਂ ਤੋਂ ਪੁੱਛਿਆ ਤਾਂ ਉਹਨੂੰ ਅਰਮਾਨ ਦੇ ਘਰ ਦੇ ਬਾਰੇ ਵਿੱਚ ਪਤਾ ਲੱਗਿਆ। ਉਹ ਅਰਮਾਨ ਦੇ ਘਰ ਜਾ ਪਹੁੰਚਿਆ, ਪਰ ਅਰਮਾਨ ਅਤੇ ਉਸ ਦਾ ਪਰਿਵਾਰ ਉੱਥੋਂ ਕਿਤੇ ਹੋਰ ਸ਼ਿਫਟ ਹੋ ਚੁੱਕੇ ਸੀ ਤੇ ਹੁੰਦੇ ਵੀ ਕਿਉਂ ਨਾ ਭਲਾ, ਕਦੀ ਕਿਸੇ ਕਰੋੜਪਤੀ ਨੂੰ ਇੱਕ ਛੋਟੇ ਜਿਹੇ ਕਮਰੇ ਦੇ ਘਰ ਵਿੱਚ ਰਹਿੰਦੇ ਹੋਏ ਵੇਖਿਆ ਆ? ਉਹ ਤਾਂ ਉਹਨਾਂ ਦੀ ਮਜਬੂਰੀ ਸੀ ਜਿਸ ਘਰ ਨੂੰ ਉੱਥੇ ਰਹਿ ਰਹੇ ਸੀ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਇਸ ਲਾਇਕ ਕਰ ਦਿੱਤਾ ਤਾਂ ਉਹ ਆਪਣੇ ਨਵੇਂ ਘਰ ਵਿੱਚ ਚਲੇ ਗਏ। ਜਦੋਂ ਹਰਜਿੰਦਰ ਕੌਰ ਦਾ ਮੁੰਡਾ ਉੱਥੇ ਪਹੁੰਚਿਆ ਤਾਂ ਉਹਨੇ ਵੇਖਿਆ ਕਿ ਉੱਥੇ ਤਾਂ ਤਾਲਾ ਲੱਗਿਆ ਹੋਇਆ ਆ। ਗਵਾਂਢੀਆਂ ਤੋਂ ਪੁੱਛਣ ਤੇ ਪਤਾ ਲੱਗਿਆ ਕਿ ਅਰਮਾਨ ਤੇ ਉਹਦਾ ਪਰਿਵਾਰ ਇੱਕ ਹਾਈ-ਫਾਈ ਸੁਸਾਇਟੀ ਵਿੱਚ ਰਹਿੰਦਾ ਆ, ਜਿੱਥੇ ਉਹਨਾਂ ਨੇ ਆਪਣਾ ਘਰ ਲੈ ਲਿਆ ਆ। ਗਵਾਂਢੀਆਂ ਤੋਂ ਪਤਾ ਪੁੱਛ ਕੇ ਹਰਜਿੰਦਰ ਕੌਰ ਦਾ ਮੁੰਡਾ ਉਸ ਪਤੇ ਤੇ ਚਲਾ ਗਿਆ। ਉਹਨੇ ਜਾ ਕੇ ਵੇਖਿਆ ਕਿ ਦਰਵਾਜ਼ੇ ਤੇ ਇੱਕ ਚੌਕੀਦਾਰ ਬੈਠਾ ਹੋਇਆ ਆ ਤੇ ਹੁਣ ਉਹ ਉਸ ਚੌਕੀਦਾਰ ਨੂੰ ਕਹਿੰਦਾ ਆ, ਸੁਣੋ ਭਾਈ ਸਾਹਿਬ, ਇੱਥੇ ਇਸ ਘਰ ਵਿੱਚ ਇੱਕ ਹਰਜਿੰਦਰ ਕੌਰ ਨਾਂ ਦੀ ਔਰਤ ਰਹਿੰਦੀ ਆ, ਉਹ ਮੇਰੀ ਮਾਂ ਆ। ਤੁਸੀਂ ਜਾ ਕੇ ਉਹਨਾਂ ਨੂੰ ਕਹੋ ਕਿ ਤੁਹਾਡਾ ਮੁੰਡਾ ਜਸਪ੍ਰੀਤ ਤੁਹਾਨੂੰ ਮਿਲਣ ਆਇਆ ਆ, ਜਾਂ ਫਿਰ ਤੁਸੀਂ ਮੈਨੂੰ ਅੰਦਰ ਜਾਣ ਦੇਵੋ। ਗਾਰਡ ਨੇ ਉਸ ਨੂੰ ਉੱਥੇ ਹੀ ਰੋਕ ਲਿਆ ਤੇ ਬੋਲਿਆ, ਮੈਂ ਫੋਨ ਕਰਕੇ ਪਤਾ ਕਰਦਾ ਆ। ਉਸ ਨੇ ਹਰਜਿੰਦਰ ਕੌਰ ਨੂੰ ਫੋਨ ਕੀਤਾ ਤੇ ਪੁੱਛਿਆ, ਮਾਂ ਜੀ, ਬਾਹਰ ਕੋਈ ਲੜਕਾ ਆਇਆ ਤੇ ਕਹਿ ਰਿਹਾ ਆ ਕਿ ਉਹ ਤੁਹਾਡਾ ਮੁੰਡਾ ਆ, ਉਹਦਾ ਨਾਂ ਜਸਪ੍ਰੀਤ ਆ, ਉਹ ਤੁਹਾਨੂੰ ਮਿਲਣਾ ਚਾਹੁੰਦਾ ਆ। ਹਰਜਿੰਦਰ ਕੌਰ ਨੇ ਗੁੱਸੇ ਵਿੱਚ ਕਿਹਾ ਕਿ ਉਹ ਮੇਰਾ ਮੁੰਡਾ ਨਹੀਂ, ਮੇਰਾ ਮੁੰਡਾ ਮੇਰੇ ਨਾਲ ਆ ਇੱਥੇ, ਉਸ ਨੂੰ ਕਹਿ ਦਵੋ ਕਿ ਇੱਥੋਂ ਚਲਾ ਜਾਵੇ, ਮੇਰਾ ਉਸ ਨਾਲ ਕੋਈ ਵਾਸਤਾ ਨਹੀਂ। ਹਰਜਿੰਦਰ ਕੌਰ ਦੇ ਮਨਾ ਕਰਨ ਦੇ ਬਾਅਦ ਚੌਕੀਦਾਰ ਨੇ ਉਸ ਨੂੰ ਉੱਥੇ ਹੀ ਰੋਕ ਲਿਆ ਤੇ ਹੁਣ ਉਹ ਮਨ ਹੀ ਮਨ ਸੋਚਣ ਲੱਗਾ ਕਿ ਕਿਸ ਤਰ੍ਹਾਂ ਉਹ ਆਪਣੀ ਮਾਂ ਨਾਲ ਮਿਲੇ ਤੇ ਕਿਸ ਤਰ੍ਹਾਂ ਉਹ ਉਹਨਾਂ ਨੂੰ ਮਨਾਵੇਗਾ, ਕਿਉਂਕਿ ਹੁਣ ਤੱਕ ਉਹ ਇਹ ਤਾਂ ਸਮਝ ਹੀ ਚੁੱਕਿਆ ਸੀ ਕਿ ਉਸ ਦੀ ਮਾਂ ਉਸ ਨਾਲ ਬਹੁਤ ਨਾਰਾਜ਼ ਆ, ਜਿਨ੍ਹਾਂ ਨੂੰ ਮਨਾਉਣ ਦੇ ਲਈ ਉਹਨੂੰ ਕੁਝ ਤਾਂ ਕਰਨਾ ਪਵੇਗਾ, ਜਿਸ ਦੇ ਲਈ ਉਹਨੇ ਇੱਕ ਪਲਾਨ ਬਣਾਇਆ। ਉਹ ਚੌਕੀਦਾਰ ਜਦੋਂ ਵਾਸ਼ਰੂਮ ਗਿਆ ਤਾਂ ਜਸਪ੍ਰੀਤ ਹੌਲੀ ਦੇਣੇ ਘਰ ਦੇ ਅੰਦਰ ਚਲਾ ਗਿਆ ਤੇ ਅੰਦਰ ਜਾ ਕੇ ਚੀਕਾਂ ਚੀਕਣ ਲੱਗਾ, ਮਾਂ ਮਾਂ ਕਿੱਥੇ ਆ ਤੂੰ? ਵੇਖ ਤੇਰਾ ਪੁੱਤ ਆ ਗਿਆ ਤੈਨੂੰ ਮਿਲਣ ਦੇ ਲਈ, ਕਿੰਨੇ ਦਿਨ ਹੋ ਗਏ ਤੈਨੂੰ ਮਿਲੇ ਹੋਏ, ਮੈਂ ਤਾਂ ਕਦੋਂ ਦਾ ਤਰਸ ਰਿਹਾ ਸੀ ਤੁਹਾਨੂੰ ਮਿਲਣ ਦੇ ਲਈ। ਹਰਜਿੰਦਰ ਕੌਰ ਨੂੰ ਵੇਖ ਕੇ ਅੱਗੇ ਵਧਦਾ ਹੋਇਆ ਜਸਪ੍ਰੀਤ ਬੋਲਿਆ। ਜਿਵੇਂ ਹੀ ਉਹ ਹਰਜਿੰਦਰ ਕੌਰ ਦੇ ਗਲੇ ਲੱਗਣ ਲੱਗਾ, ਹਰਜਿੰਦਰ ਕੌਰ ਨੇ ਧੱਕਾ ਦੇ ਕੇ ਖੁਦ ਤੋਂ ਦੂਰ ਕਰ ਦਿੱਤਾ ਤੇ ਅਰਮਾਨ ਨੂੰ ਆਵਾਜ਼ ਲਗਾਈ। ਅਰਮਾਨ ਆਪਣੇ ਕਮਰੇ ਤੋਂ ਦੌੜਦਾ ਹੋਇਆ ਆਇਆ। ਕੀ ਹੋਇਆ ਮਾਂ, ਤੁਸੀਂ ਚੀਕ ਕਿਉਂ ਰਹੇ ਹੋ? ਤੁਸੀਂ ਠੀਕ ਤਾਂ ਹੋ? ਉਦੋਂ ਹੀ ਹਰਜਿੰਦਰ ਕੌਰ ਨੇ ਆਪਣੇ ਮੁੰਡੇ ਵੱਲ ਉਂਗਲ ਕਰਦੇ ਹੋਏ ਕਿਹਾ, ਇਸ ਨਲਾਇਕ ਨੂੰ ਘਰੋਂ ਕੱਢ ਦੇ, ਮੈਂ ਇਹਦੀ ਸ਼ਕਲ ਵੀ ਨਹੀਂ ਵੇਖਣੀ।
ਪਰ ਅਰਮਾਨ ਕੁਝ ਸਮਝ ਨਹੀਂ ਪਾ ਰਿਹਾ ਸੀ। ਉਦੋਂ ਹੀ ਹਰਜਿੰਦਰ ਕੌਰ ਦਾ ਮੁੰਡਾ ਫਿਰ ਤੋਂ ਮਾਂ ਮਾਂ ਕਰਦਾ ਹੋਇਆ ਉਹਦੇ ਪੈਰਾਂ ਵਿੱਚ ਡਿੱਗ ਪਿਆ। ਉਦੋਂ ਅਰਮਾਨ ਸਮਝਿਆ। ਅਰਮਾਨ ਉਸ ਨੂੰ ਚੁੱਕਦੇ ਹੋਏ ਬੋਲਿਆ, ਤਾਂ ਤੂੰ ਹੈ ਉਹ ਨਲਾਇਕ ਤੇ ਕਮੀਨਾ ਪੁੱਤ ਜਿਹਨੇ ਆਪਣੀ ਮਾਂ ਨੂੰ ਤੜਫਣ ਦੇ ਲਈ ਹਵਾਈ ਅੱਡੇ ਤੇ ਛੱਡ ਦਿੱਤਾ ਸੀ, ਜਿਹਨੇ ਇਹ ਵੀ ਨਹੀਂ ਸੋਚਿਆ ਕਿ ਉਹ ਕਿੱਥੇ ਰਹੂਗੀ, ਕੀ ਕਰੂਗੀ, ਉਹ ਆਪਣੀ ਜ਼ਿੰਦਗੀ ਕਿਵੇਂ ਜੀਊਗੀ, ਜਿਹਨੇ ਉਹਨਾਂ ਨੂੰ ਜਿਉਂਦੇ ਜੀ ਮਾਰਿਆ ਹੋਇਆ ਸਮਝ ਲਿਆ। ਅੱਜ ਉਹਨੂੰ ਆਪਣੀ ਮਾਂ ਦੀ ਯਾਦ ਆ ਗਈ। ਤੇਰੇ ਵਰਗੇ ਕਮੀਨੇ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਆ ਤੇ ਤੂੰ ਇੱਥੇ ਕਿਸ ਇਰਾਦੇ ਨਾਲ ਆਇਆ ਆ, ਮੈਂ ਉਹ ਵੀ ਜਾਣਦਾ ਆ। ਨਿਕਲ ਜਾ ਇੱਥੋਂ, ਨਹੀਂ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ, ਅਰਮਾਨ ਨੇ ਧੱਕਾ ਦਿੰਦੇ ਹੋਏ ਕਿਹਾ। ਉਦੋਂ ਉਹ ਮੁੰਡਾ ਆਪਣੇ ਹੱਥ ਦੀ ਨਸ ਤੇ ਚਾਕੂ ਰੱਖਦਾ ਹੋਇਆ ਬੋਲਿਆ, ਮਾਂ, ਜੇ ਤੁਸੀਂ ਮੈਨੂੰ ਮਾਫ਼ ਨਹੀਂ ਕੀਤਾ ਤਾਂ ਮੈਂ ਆਪਣੀ ਜਾਨ ਲੈ ਲਵਾਂਗਾ। ਹਰਜਿੰਦਰ ਕੌਰ ਉਹਨੂੰ ਗੁੱਸੇ ਨਾਲ ਵੇਖ ਕੇ ਬੋਲੀ, ਤੇਰੇ ਵਰਗੇ ਸਵਾਰਥੀ ਕਦੀ ਆਪਣੀ ਜਾਨ ਨਹੀਂ ਦੇ ਸਕਦੇ, ਸਿਰਫ ਦੂਸਰਿਆਂ ਦੀ ਜਾਨ ਲੈ ਸਕਦੇ ਨੇ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਇਹ ਸਾਰਾ ਡਰਾਮਾ ਕਿਸ ਲਈ ਕਰ ਰਿਹਾ ਆ। ਜਦੋਂ ਉਸ ਮੁੰਡੇ ਨੇ ਆਪਣੀ ਧੌਣ ਤੇ ਚਾਕੂ ਰੱਖਦੇ ਹੋਏ ਕਿਹਾ, ਮਾਂ, ਮੈਂ ਤੇਰਾ ਹੀ ਪੁੱਤ ਹਾਂ ਤੇ ਹੁਣ ਮੈਂ ਤੁਹਾਡੇ ਨਾਲ ਹੀ ਰਹੂੰਗਾ, ਤੇ ਜੇ ਤੁਸੀਂ ਇਹ ਗੱਲ ਨਾ ਮੰਨੀ ਤਾਂ ਮੈਂ ਖੁਦ ਨੂੰ ਮਾਰ ਕੇ ਤੁਹਾਨੂੰ ਸਾਰਿਆਂ ਨੂੰ ਆਪਣੇ ਕਤਲ ਦੇ ਜ਼ੁਲਮ ਵਿੱਚ ਫਸਾ ਦੇਵਾਂਗਾ। ਨਹੀਂ ਤਾਂ ਮੈਨੂੰ ਵੀ ਇੱਥੇ ਆਪਣੇ ਨਾਲ ਰੱਖੋ ਜਾਂ ਫਿਰ ਮੈਨੂੰ ਇਨਾਮ ਦੇ ਪੈਸੇ ਦੇ ਦੇਵੋ, ਮੈਂ ਇੱਥੋਂ ਚਲਾ ਜਾਵਾਂਗਾ। ਅਰਮਾਨ ਨੇ ਜਿਵੇਂ ਹੀ ਉਹਨੂੰ ਧੱਕਾ ਦੇਣ ਲਈ ਹੱਥ ਅੱਗੇ ਵਧਾਇਆ, ਉਦੋਂ ਹੀ ਉਹਨੇ ਅਰਮਾਨ ਨੂੰ ਖਿੱਚ ਕੇ ਉਹਦੀ ਧੌਣ ਤੇ ਚਾਕੂ ਰੱਖ ਦਿੱਤਾ ਤੇ ਹਰਜਿੰਦਰ ਕੌਰ ਨੂੰ ਧਮਕੀ ਦੇਣ ਲੱਗਾ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤਾਂ ਮੈਂ ਇਸ ਨੂੰ ਜਾਨ ਤੋਂ ਮਾਰ ਦੇਵਾਂਗਾ। ਹਰਜਿੰਦਰ ਕੌਰ ਅਰਮਾਨ ਦੀ ਜਾਨ ਨੂੰ ਖਤਰੇ ਵਿੱਚ ਵੇਖ ਕੇ ਘਬਰਾ ਗਈ ਤੇ ਬੋਲੀ, ਨਹੀਂ, ਮੇਰੇ ਮੁੰਡੇ ਨੂੰ ਕੁਝ ਨਾ ਕਰੀਂ, ਮੈਂ ਤੈਨੂੰ ਜਿੰਨੀ ਵੀ ਰਕਮ ਚਾਹੀਦੀ ਆ ਮੈਂ ਉਹ ਦੇਣ ਲਈ ਤਿਆਰ ਹਾਂ। ਉੱਥੇ ਖੜੀ ਹੋਈ ਨੀਤੂ ਇਹ ਸਾਰਾ ਕੁਝ ਵੇਖ ਰਹੀ ਸੀ, ਜਿਸ ਉੱਤੇ ਜਸਪ੍ਰੀਤ ਦਾ ਬਿਲਕੁਲ ਵੀ ਧਿਆਨ ਨਹੀਂ ਸੀ। ਨੀਤੂ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਤੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ। ਹਰਜਿੰਦਰ ਕੌਰ ਨੇ ਅਰਮਾਨ ਦੀ ਜਾਨ ਬਚਾਉਣ ਦੇ ਲਈ ਨੀਤੂ ਨੂੰ ਆਵਾਜ਼ ਲਗਾਈ ਤੇ ਕਿਹਾ, ਨੀਤੂ, ਘਰ ਵਿੱਚ ਜਿੰਨੇ ਵੀ ਪੈਸੇ ਤੇ ਗਹਿਣੇ ਹਨ ਸਾਰਾ ਕੁਝ ਲੈ ਆ, ਮੈਨੂੰ ਆਪਣੇ ਮੁੰਡੇ ਦੀ ਜਾਨ ਤੋਂ ਵੱਧ ਕੇ ਕੁਝ ਕੁਝ ਹੋਰ ਨਹੀਂ ਆ। ਉਦੋਂ ਇਹ ਸਾਰਾ ਕੁਝ ਵੇਖ ਕੇ ਜਸਪ੍ਰੀਤ ਸ਼ੈਤਾਨੀ ਮੁਸਕਰਾਹਟ ਲਿਆਉਂਦੇ ਹੋਏ ਬੋਲਿਆ, ਅਰੇ ਵਾਹ, ਬੜਾ ਪਿਆਰ ਆ ਮਾਂ ਪੁੱਤ ਵਿੱਚ, ਆਪਣੇ ਸਕੇ ਬੇਟੇ ਤੋਂ ਤਾਂ ਇੰਨੀ ਨਫ਼ਰਤ, ਇਸ ਪਰਾਏ ਨਾਲ ਇੰਨਾ ਪਿਆਰ। ਉਦੋਂ ਹੀ ਹਰਜਿੰਦਰ ਕੌਰ ਬੋਲੀ, ਸਭ ਕੁਝ ਤੇਰੇ ਕਰਮਾਂ ਦੇ ਕਾਰਨ ਆ। ਜ਼ਰੂਰੀ ਨਹੀਂ ਕਿ ਆਪਣਾ ਖੂਨ ਆ ਤਾਂ ਉਹ ਹੀ ਸਕਾ ਆ ਜਾਂ ਉਹੀ ਤੁਹਾਡਾ ਖਿਆਲ ਰੱਖੂਗਾ। ਤੂੰ ਤਾਂ ਮੈਨੂੰ ਮਰਨ ਦੇ ਲਈ ਛੱਡ ਦਿੱਤਾ ਸੀ। ਉਸ ਵਕਤ ਮੇਰਾ ਇਹੀ ਪੁੱਤ ਸੀ ਜਿਹਨੇ ਮੇਰਾ ਸਾਥ ਦਿੱਤਾ, ਤਾਂ ਭਲਾ ਮੈਂ ਇਸ ਨੂੰ ਅੱਜ ਇੱਥੇ ਮਰਨ ਦੇ ਲਈ ਕਿਵੇਂ ਛੱਡ ਸਕਦੀ ਹਾਂ? ਜਸਪ੍ਰੀਤ ਇਹਨਾਂ ਸਭ ਗੱਲਾਂ ਵਿੱਚ ਲੱਗਾ ਸੀ ਤੇ ਕਿਉਂਕਿ ਨੀਤੂ ਨੇ ਪੁਲਿਸ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤਾਂ ਪੁਲਿਸ ਨੇ ਚੁਸਤੀ ਦਿਖਾਉਂਦੇ ਹੋਏ ਤੁਰੰਤ ਕਾਰਵਾਈ ਕੀਤੀ। ਉਸ ਸਮੇਂ ਤੋਂ ਪਹਿਲਾਂ ਉੱਥੇ ਆ ਪਹੁੰਚੇ ਤੇ ਸਾਰੇ ਲੋਕ ਇੰਨੀ ਹੌਲੀ-ਹੌਲੀ ਅੰਦਰ ਆਏ ਕਿ ਜਸਪ੍ਰੀਤ ਨੂੰ ਅੰਦਾਜ਼ਾ ਵੀ ਨਹੀਂ ਹੋਇਆ ਕਿ ਕਦੋਂ ਉਹਦੇ ਸਿਰ ਤੇ ਪੁਲਿਸ ਇੰਸਪੈਕਟਰ ਨੇ ਪਿਸਤੌਲ ਤਾਣ ਦਿੱਤੀ ਤੇ ਉਦੋਂ ਹੀ ਇੱਕ ਹੌਲਦਾਰ ਨੇ ਆ ਕੇ ਉਹਦੇ ਹੱਥ ਵਿੱਚੋਂ ਚਾਕੂ ਖੋਹ ਲਿਆ। ਹੁਣ ਜਸਪ੍ਰੀਤ ਨੂੰ ਫੜ ਕੇ ਪੁਲਿਸ ਵਾਲੇ ਲੈ ਗਏ ਤੇ ਉਹਨੂੰ ਜੇਲ੍ਹ ਵਿੱਚ ਪਾ ਦਿੱਤਾ। ਪੁਲਿਸ ਨੇ ਉਸ ਨੂੰ ਰੰਗੇ ਹੱਥੀਂ ਫੜਿਆ ਸੀ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕਰਦੇ ਹੋਏ, ਜਿਸ ਦੇ ਕਾਰਨ ਜਸਪ੍ਰੀਤ ਨੂੰ ਉਮਰ ਕੈਦ ਦੀ ਸਜ਼ਾ ਹੋਈ ਤੇ ਹਰਜਿੰਦਰ ਕੌਰ ਆਪਣੇ ਪੁੱਤ ਅਰਮਾਨ ਅਤੇ ਨੂੰਹ ਨੀਤੂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਹੁਣ ਉਹ ਆਪਣੀ ਜ਼ਿੰਦਗੀ ਬਹੁਤ ਸੁਖੀ-ਸੁਖੀ ਬਤੀਤ ਕਰ ਰਹੀ ਸੀ। ਸ਼ਾਇਦ ਇਹ ਅਰਮਾਨ ਅਤੇ ਨੀਤੂ ਦੇ ਕਰਮਾਂ ਦਾ ਫਲ ਸੀ ਜੋ ਉਹਨਾਂ ਨੂੰ ਮਿਲਿਆ। ਉਹਨਾਂ ਨੇ ਇੱਕ ਬੇਸਹਾਰਾ ਦੀ ਮਦਦ ਕੀਤੀ ਸੀ, ਪਰਮਾਤਮਾ ਨੇ ਫਲ ਸਰੂਪ ਉਹਨਾਂ ਨੂੰ ਇੰਨਾ ਵੱਡਾ ਤੋਹਫਾ ਦੇ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।